ਸਤਿ ਸ਼੍ਰੀ ਅਕਾਲ, hamdard tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ Life in canada ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ Canada ਦੇ ਇੱਕ ਫਾਰਮ ਤੇ ਲੈ ਕੇ ਆਏ ਹਾਂ ਜਿਸ ਦਾ ਨਾਮ ਹੈ ਬੀ ਟਾਊਨ ਫਾਰਮ ਸਪਲਾਈ। ਤੇ ਇਸ ਫਾਰਮ ਦੇ ਉੱਤੇ ਟਰੈਕਟਰਸ ਨੇ ਤੇ ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਕਿ ਜਿਹੜੇ ਇੱਥੇ ਟਰੈਕਟਰ ਇਹਨਾਂ ਨੂੰ ਸ਼ੌਂਕ ਕਿਵੇਂ ਪਿਆ, ਕਦੋਂ ਤੋਂ ਰੱਖੇ ਹੋਏ ਨੇ ਤੇ ਕੀ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜਿੰਨੇ ਦਰਸ਼ਕ ਦੇਖ ਰਹੇ ਨੇ, ਕੋਈ ਖੇਤੀਬਾੜੀ ਕਰਨਾ ਚਾਹੁੰਦਾ ਤਾਂ ਉਹ ਲੈ ਸਕਦਾ। ਇੱਥੇ ਇੱਕ ਤਮਾਮ ਜਾਣਕਾਰੀ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ। ਸਾਡੇ ਨਾਲ ਇੱਥੇ ਰਾਜ ਭਾਜੀ ਤੇ ਗੁਰਵਿੰਦਰ ਭਾਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਠੀਕ ਆ ਜੀ, ਠੀਕ ਆ ਜੀ, ਬਹੁਤ ਵਧੀਆ। ਤੁਸੀਂ?
ਬਹੁਤ ਵਧੀਆ। ਤੇ ਇਹਨਾਂ ਲਈ ਤੁਹਾਡੇ ਅੱਜ ਫਾਰਮ ਤੇ ਆਉਣ ਦਾ ਸਾਨੂੰ ਮੌਕਾ ਮਿਲਿਆ ਤੇ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ ਕਿ ਇਹ ਜਿਹੜਾ ਟਰੈਕਟਰ ਰੱਖੇ ਹੋਏ ਨੇ ਤੁਸੀਂ Canada ਦੇ ਵਿੱਚ, ਕੈਲਡਨ ਦੇ ਵਿੱਚ ਖੜੇ ਆ, ਇਹ ਸ਼ੌਂਕ ਕਿਵੇਂ ਪਿਆ ਤੁਹਾਨੂੰ?
ਅਸੀਂ ਬਹੁਤ ਸਾਰੇ ਜਿਹੜੇ ਇੱਥੇ ਸਟੂਡੈਂਟ ਨੇ, ਖਾਸ ਕਰਕੇ ਐਗਰੀਕਲਚਰ ਦੇ ਵਿੱਚੋਂ ਆਏ ਹੋਏ ਨੇ ਉੱਥੋਂ, ਉਹਨਾਂ ਨੂੰ ਪੈਸ਼ਨ ਆ ਐਗਰੀਕਲਚਰ ਉਹਨਾਂ ਦਾ, ਪਰ ਬਾਏ ਬਾਈ ਚਾਂਸ, ਬਾਈ ਚੁਆਇਸ ਨਹੀਂ, ਬਾਈ ਚਾਂਸ ਉਹ ਟਰੱਕਿੰਗ ਦੇ ਵਿੱਚ ਪੈ ਗਏ ਹੈ ਨਾ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਇਹ ਅਸੀਂ ਜਿਹੜੇ ਟਰੈਕਟਰ ਨੇ, ਇਹ ਪ੍ਰੀਤ ਟਰੈਕਟਰ ਨਾਭੇ ਬਣਦੇ ਨੇ ਪੰਜਾਬ ਇੰਡੀਆ ਦੇ ਵਿੱਚ, ਉਹ ਇੰਪੋਰਟ ਕੀਤੇ ਨੇ ਅਸੀਂ। ਪਹਿਲਾ ਲਾਟ ਉਹਨਾਂ ਦਾ ਇਸੇ ਵੀਕ ਦਸ ਕੁ ਦਿਨ ਤੱਕ ਇੱਥੇ ਪਹੁੰਚ ਜਾਣਾ ਅਤੇ ਨਾਲ ਹੀ ਐਗਰੀਕਲਚਰ ਇੰਪਲੀਮੈਂਟਸ ਨੇ ਜਿਹੜੇ ਲੈਂਡ ਫੋਰਸ ਕੰਪਨੀ ਦੇ ਨੇ, ਬਹੁਤ ਬ੍ਰੈਂਡਡ ਕੰਪਨੀ ਆ, ਹਾਈ ਕੁਆਲਿਟੀ ਦੀ ਕੰਪਨੀ ਆ, ਉਹਦੇ ਅਸੀਂ ਲਿਆ ਕੇ ਤਾਂ ਕਿ ਜਿਹੜੇ ਆਪਣੇ ਇੱਥੇ ਯੂਥ ਨਵਾਂ ਆ ਰਿਹਾ, ਜਿਹੜਾ ਖਾਸ ਕਰਕੇ ਐਗਰੀਕਲਚਰ ਬੈਕਗਰਾਉਂਡ ਤੋਂ ਆ ਰਿਹਾ, ਉਹਨੂੰ ਇਸ ਪਾਸੇ ਲੈ ਕੇ ਜਾਈਏ, ਕਿਉਂਕਿ Canada ਦੇ ਵਿੱਚ ਐਗਰੀਕਲਚਰ ਦਾ ਪੋਟੈਂਸ਼ੀਅਲ ਬਹੁਤ ਜ਼ਿਆਦਾ ਆ। ਸੱਤ ਪਰਸੈਂਟ ਜੀ ਡੀ ਪੀ ਦੇ ਵਿੱਚ ਐਗਰੀਕਲਚਰ ਪ੍ਰੋਡਕਟਸ ਦਾ ਹੈਗਾ। ਖਾਸ ਕਰਕੇ ਓਂਟਾਰੀਓ ਦੇ ਵਿੱਚ ਬਹੁਤ ਪੋਟੈਂਸ਼ੀਅਲ ਆ। ਆਪਣੇ ਲੋਕ ਆਲਰੇਡੀ ਪਹਿਲਾਂ ਫਾਰਮਿੰਗ ਦੇ ਵਿੱਚ ਹੈਗੇ ਨੇ, ਪਰ ਨਵੇਂ ਮੁੰਡੇ ਬਜਾਏ ਦੇ ਵੀ ਟਰੱਕਾਂ ਦੇ ਵਿੱਚ ਜਾਣ, ਅਸੀਂ ਚਾਹੁੰਦੇ ਹਾਂ ਕਿ ਆਪਣੇ ਮੁੰਡੇ ਜਿਨ੍ਹਾਂ ਨੂੰ ਕਿ ਖੇਤੀ ਖੂਨ ਦੇ ਵਿੱਚ ਆ, ਉਹ ਇਸ ਪਾਸੇ ਆਉਣ ਅਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਅਤੇ ਸਾਰਾ ਸਮਾਨ ਤੁਸੀਂ ਦੇਖ ਰਹੇ ਹੋ, ਲੋਕ ਲੈ ਵੀ ਬਹੁਤ ਰਹੇ ਨੇ ਅਤੇ ਇਸ ਪਾਸੇ ਹੋਰ ਲੋਕ ਆ ਰਹੇ ਨੇ। ਬਾਕੀ ਟੈਕਨੀਕਲ ਜਿਹੜੇ ਐਕਸਪੈਕਟਸ ਨੇ, ਗੁਰਵਿੰਦਰ ਜੀ ਬਹੁਤ ਜ਼ਿਆਦਾ ਜਾਣਦੇ ਨੇ, ਇਹ ਦੱਸਣਗੇ।
ਤੁਸੀਂ ਬਿਲਕੁਲ ਸਹੀ ਕਿਹਾ, ਕਾਫੀ ਸਾਰੇ ਜਿਹੜੇ ਪੰਜਾਬ ਤੋਂ ਨੌਜਵਾਨ ਆ ਰਹੇ ਨੇ, ਜੱਟਾਂ ਦੇ ਮੁੰਡੇ ਖਾਸ ਕਰਕੇ, ਪਿੱਛੇ ਖੇਤੀਬਾੜੀ ਕਰਦੇ ਆ ਪਰ ਇੱਥੇ ਆ ਕੇ ਟਰੱਕਾਂ ਦੇ ਵਿੱਚ ਪਏ ਹੋਏ ਨੇ। ਤੇ ਨਾਲ ਹੀ ਇਹ ਫਾਰਮ ਦੀ ਸ਼ੁਰੂਆਤ ਕਦੋਂ ਹੋਈ ਸੀ?
ਇਸੇ ਸਾਲ ਅਸੀਂ ਕੀਤੀ ਆ, ਜਨਵਰੀ ਦੇ ਵਿੱਚ ਸ਼ੁਰੂ ਕੀਤੀ ਆ ਅਤੇ ਫਿਰ ਇੰਡੀਆ ਚਲੇ ਗਏ ਅਤੇ ਪ੍ਰੀਤ ਟਰੈਕਟਰ E P A certified ਆ, ਨਾਰਥ ਅਮਰੀਕਾ ਦੇ ਵਿੱਚ ਵਿਕਣ ਦੇ ਲਈ ਇਹ ਸਰਟੀਫਾਈਡ ਆ ਟਰੈਕਟਰ।
ਤੇ ਪਹਿਲੀ ਪਹਿਲੀ ਇਹਦੀ ਸ਼ਿਪਮੈਂਟ ਹਫਤੇ ਦੇ ਵਿੱਚ ਇੱਥੇ ਪਹੁੰਚ ਜਾਣੀ ਆ। ਤੇ ਬਹੁਤ ਲੋਕਾਂ ਦੀ ਆਲਰੇਡੀ ਦੇਖ ਚੁੱਕੇ ਨੇ, ਡਿਮਾਂਡ ਆ ਕਿ ਅਸੀਂ ਇਹ ਟਰੈਕਟਰ ਸਾਨੂੰ ਜ਼ਰੂਰ ਦਿਓ। ਤੇ ਟੈਕ ਟੈਕਨੀਕਲ ਇਹ ਥੋੜ੍ਹਾ ਦੱਸਣਗੇ ਗੁਰਵਿੰਦਰ ਜੀ ਇਹਦੇ।
ਨਹੀਂ, ਕਿੰਨਾ ਟਾਈਮ ਲੱਗਦਾ ਉੱਥੋਂ ਟਰੈਕਟਰ ਇੱਥੇ ਪਹੁੰਚਣ?
ਦੋ ਦੋ ਮਹੀਨੇ ਲੱਗ ਜਾਂਦੇ ਨੇ, ਕਿਉਂਕਿ ਮਿਡਲ ਈਸਟ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਵੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਣ ਲੱਗ ਗਿਆ। ਅਦਰਵਾਈਜ਼ ਡੇਢ ਕੁ ਮਹੀਨਾ ਲੱਗਦਾ ਸੀ, ਪਰ ਹੁਣ ਦੋ ਮਹੀਨਿਆਂ ਦੇ ਵਿੱਚ ਇੱਥੇ ਪਹੁੰਚ ਜਾਂਦੇ ਨੇ।
ਤੇ ਗੁਰਵਿੰਦਰ ਜੀ, ਤੁਹਾਡੇ ਤੋਂ ਟਰੈਕਟਰ ਦੇ ਬਾਰੇ ਜਾਣਨਾ ਚਾਹਾਂਗੇ, ਇਹਦੇ ਪਾਰਟਸ, ਜਿਵੇਂ ਤੁਹਾਨੂੰ ਸਾਰਾ ਇਹਦੀ ਪਰੀ ਪ੍ਰੋਪਰ ਨੌਲੇਜ ਹੈਗੀ ਹੈ, ਇੱਕ ਵਾਰੀ ਇਹਦੇ ਬਾਰੇ ਵੀ ਦੱਸੋ ਸਾਰਾ।
ਹਾਂਜੀ, ਇਹ ਸਮਾਲ ਯੂਟਿਲਿਟੀ ਟਰੈਕਟਰ ਹੈਗਾ ਗਾ, ਛੱਬੀ ਹਾਰਸ ਪਾਵਰ ਦੀ ਰੇਂਜ 'ਚ ਆ ਰਿਹਾ। ਇਹ ਮਿਤਸੁਬਿਸ਼ੀ ਦਾ ਤਿੰਨ ਸਿਲੰਡਰ ਡੀਜ਼ਲ ਇੰਜਨ ਹੈ ਤੇ ਕਾਫੀ ਮਿਤਸੁਬਿਸ਼ੀ ਡੀਜ਼ਲ ਇੰਜਨ ਵੈਰੀ ਬਹੁਤ ਪਾਪੂਲਰ ਹੈ। ਫੋਰ ਵੀਲ ਡਰਾਈਵ ਚ ਆ ਰਿਹਾ ਹੈਗਾ, ਫਰੰਟ ਵੇਟ ਹੈਗੇ ਹੈਗੇ, ਲਾਈਕ ਜੋ ਵੀ ਤੁਸੀਂ ਇੱਕ ਟਰੈਕਟਰ ਦੇ ਵਿੱਚ ਚਾਹੁੰਦੇ ਹੋਗੇ, ਤੁਹਾਨੂੰ ਇਹਦੇ 'ਚ ਹਰ ਚੀਜ਼ ਮਿਲੂਗੀ ਤੇ ਬੜੀ ਰੀਜ਼ਨੇਬਲ ਪ੍ਰਾਈਸ ਤੇ ਮਿਲੂਗੀ। ਹਾਈਡ੍ਰੋਲਿਕ ਵੀ ਹੈਗੇ ਆ, ਲਿਫਟ ਕਪੈਸਿਟੀ ਵੀ ਬ- ਬੜੀ ਵਧੀਆ ਹੈਗੀ ਆ ਇਹਦੀ। ਇਹ 'ਤੇ ਕਨੋਪੀ ਵਗੈਰਾ ਵੀ ਆ ਜਾਣੀ ਆ, ਤੁਸੀਂ ਧੁੱਪੇ ਕੰਮ ਕਰ ਰਹੇ ਹੋਗੇ ਤੇ ਰੋਲ ਬਾਰਸ ਆਲਰੇਡੀ ਹੈਗੀਆਂ, ਕਨੋਪੀ ਆਪਾਂ ਇਹਦੇ ਨਾਲ ਅਟੈਚਮੈਂਟਸ ਆਉਣਗੀਆਂ, ਫਰੰਟ ਲੋਡਰ ਦੀ ਅਟੈਚਮੈਂਟਾਂ ਵੀ ਆ ਜਾਣੀਆਂ ਇਹਦੇ ਵਿੱਚ। ਇਹਦੇ ਸਮਾਲ ਇੰਪਲੀਮੈਂਟਸ ਜੋ ਵੀ ਹੈਗੇ ਹੈਗੇ ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਆ। ਸਮਾਲ ਰੋਟਾ ਟਿਲਰ ਹੋ ਗਏ, ਜਿੰਨੀ ਕਿ ਇਹਦੇ ਹਾਰਸ ਪਾਵਰ ਦੇ ਹਿਸਾਬ ਨਾਲ, ਕਲਟੀਵੇਟਰ, ਗ੍ਰੇਡਿੰਗ ਬਲੇਡ ਵਗੈਰਾ, ਤੁਸੀਂ ਸਨੋ ਵੀ ਚੱਕ ਸਕਦੇ ਹੋ ਤੇ ਇਹਦੇ ਨਾਲ ਆਪਾਂ ਘਾਹ ਕੱਟਣ ਦਾ ਵੀ ਕੰਮ ਲੈ ਸਕਦੇ ਹਾਂ। ਇਹ ਤੋਂ ਬਾਅਦ ਟਾਇਰਾਂ ਤੇ ਆ ਜਾਂਦੇ ਆ ਤਾਂ ਇਹਦੇ ਹੁਣ ਏ ਜੀ ਟਾਇਰ ਪਾਏ ਹੋਏ ਆ। ਇਸ ਤੋਂ ਬਾਅਦ ਇਹਦੇ 'ਚ ਇੰਡਸਟਰੀਅਲ ਤੇ ਟਰਫ ਟਾਇਰਾਂ ਦੀ ਨਾਲ ਆਪਣੇ ਕੋਲੇ ਹੋ ਜਾਣੀ ਹੈਗੀ। ਸੋ ਜੇ ਤੁਸੀਂ ਘਾਹ ਘਾਹ ਤੇ ਯੂਜ਼ ਕਰਨਾ ਜਾਂ ਜ਼ਿਆਦਾ ਫੀਲਡ 'ਚ ਨਹੀਂ ਯੂਜ਼ ਕਰਨਾ, ਤੁਹਾਨੂੰ ਆਪਾਂ ਟਰਫ ਨਾਲ ਵੀ ਇਹਨਾਂ ਅਵੇਲੇਬਲ ਹੈਗੇ ਆ। ਅੱਜ ਕੱਲ੍ਹ ਇੰਡਸਟਰੀਅਲ ਟਾਇਰ ਚੱਲ ਰਹੇ ਆ, ਉਹ ਦੋਨਾਂ ਦਾ ਕੰਬੀਨੇਸ਼ਨ ਹੁੰਦਾ, ਜਿਵੇਂ ਟਰਫ ਤੇ ਇਨ ਏ ਜੀ ਦਾ ਕੰਬੀਨੇਸ਼ਨ ਆ ਜਾਂਦਾ, ਉਹਦੇ ਨਾਲ ਤੁਹਾਡੇ ਤੇ ਦੋਨੇ ਕੰਮ ਹੀ ਹੁੰਦੇ, ਤੁਸੀਂ ਖੇਤੀ ਵੀ ਕਰ ਸਕਦੇ ਹੋ ਤੇ ਘਾਹ ਵਗੈਰਾ ਲਈ ਵੀ ਆਪਦੇ ਸਾਰੇ ਪਰਪਸ ਤੁਹਾਡੇ ਸੋਲਵ ਕਰੂਗਾ। ਸੋ ਬੇਸਿਕਲੀ ਬੜਾ ਵਧੀਆ ਕੰਪੈਕਟ ਟਰੈਕਟਰ ਹੈ। ਸਾਨੂੰ ਆਲਮੋਸਟ ਸਾਲ ਹੋ ਗਿਆ ਇਹਨੂੰ ਯੂਜ਼ ਕਰਦਿਆਂ ਨੂੰ। ਐਤਕੀ ਸਾਰੇ ਫਾਰਮ ਦਾ ਅਸੀਂ ਪੰਦਰਾਂ ਵੀਹ ਕਿੱਲੇ ਆ ਜੋ ਵੀ ਇੱਥੇ ਬੀਜਿਆ ਹੋਇਆ ਸਾਰਾ ਅਸੀਂ ਸਾਰਾ ਅਸੀਂ ਮੇਨ ਇਹੀ ਟਰੈਕਟਰ ਯੂਜ਼ ਕੀਤਾ ਛੋਟੇ ਤੋਂ ਵੱਡੇ ਕੰਮ ਲਈ, ਅਸੀਂ ਸਿਰਫ ਟੈਸਟ ਕਰਨ ਲਈ। ਵਿੰਟਰ ਲਈ ਬੜਾ ਵਧੀਆ, ਜਸਟ ਲਾਈਕ ਕਾਰ ਵਾਂਗੂ ਤੁਸੀਂ ਇਹਨੂੰ ਬਸ ਇੱਕ ਸੈਕਿੰਡ ਇਹਦਾ ਪਲੱਗ ਔਨ ਕਰੋ, ਲਾਈਕ ਸਟਾਰਟ ਕਰੋ, ਸਨੋ ਚੱਕਣੀ ਹੈ ਗਰਾਜ ਚੋਂ ਕੱਢੋ, ਗਰਾਜ ਦੇ ਵਿੱਚ ਲਾਉਣ ਦੀ ਵੀ ਲੋੜ ਨਹੀਂ। ਸੋ ਲਾਈਕ ਬੜਾ ਵਧੀਆ, ਬੜੀ ਰੀਜ਼ਨੇਬਲ ਪ੍ਰਾਈਸ ਤੇ ਆਪਣੇ ਸਾਰੇ ਫਾਰਮਰਸ ਨੂੰ ਇਹ ਇੱਕ ਬੜਾ ਵਧੀਆ ਟਰੈਕਟਰ ਮਿਲੂਗਾ।
ਤੇ ਅਸੀਂ ਜਦੋਂ ਅੰਦਰ ਐਂਟਰ ਹੋਏ ਸੀ, ਤੁਸੀਂ ਦੱਸ ਰਹੇ ਸੀ ਮੋਡੀਫਿਕੇਸ਼ਨਸ ਵੀ ਤੁਸੀਂ ਕਰਦੇ ਹੋ, ਉੱਧਰ ਖੜੇ ਵੀ ਨੇ ਟਰੈਕਟਰ, ਤਾਂ ਉਹਦੇ ਬਾਰੇ ਵੀ ਦੱਸੋ।
ਹਾਂਜੀ, ਟਰੈਕਟਰ ਇਹ ਪੈਸ਼ਨ ਹੀ ਹੈ ਸਾਡਾ ਜੀ। ਸੋ ਜਿਵੇਂ ਆਪਣੇ ਸਾਰੇ ਪੰਜਾਬੀ ਜਾਂ ਮੁੰਡੇ ਆਉਂਦੇ ਆ, ਸਾਰੇ ਆਪਾਂ ਨੂੰ ਟਰੈਕਟਰਾਂ ਨਾਲ ਹੀ ਜੰਮੇ ਆ ਇਹਨਾਂ ਤੇ ਹੀ। ਸੋ ਇਹ ਪੈਸ਼ਨ ਹੀ ਸੀਗਾ। ਸੋ ਪੁਰਾਣੇ ਟਰੈਕਟਰ ਆਪਣੇ ਕੋਲੇ ਬਹੁਤ ਖੜੇ ਆ ਪਿੱਛੇ ਆ ਸਾਰੇ, ਜਿਵੇਂ ਆ ਟਰੈਕਟਰ ਆਏ ਹੋਏ ਹੈਗੇ ਸਾਰੇ ਪਿੱਛੇ ਖੜੇ ਆ, ਇਹ ਸਾਰੇ ਇਹ ਤੋਂ ਬਾਅਦ ਰੈਡੀ ਹੋਣੇ ਹੈਗੇ ਆਪਣੇ ਇਕੱਲੇ ਤੋਂ ਇਕੱਲੇ ਲੈ ਕੇ। ਉਹ ਮੈਸ਼ੀ ਖੜਾ ਪੈਂਤੀ ਆ ਆਪਣਾ, ਬਹੁਤ ਪਾਪੂਲਰ, ਲੋਕ ਲਾਈਕ ਕਰਦੇ ਸੀਗੇ, ਇੰਟਰਨੈਸ਼ਨਲ ਦੋ ਸੌ ਪਚੱਤਰ। ਇਧਰ ਇੱਕ ਜ਼ੀਟਰ ਖੜਾ ਇੰਡੀਆ 'ਚ, ਇਹਨੂੰ ਐਚ ਐਮ ਟੀ ਕਹਿੰਦੇ ਸੀ। ਜੌਨ ਡੀਅਰ ਆ ਗਿਆ, ਕੇਸ ਆ ਗਿਆ, ਹੋਰ ਮੈਸ਼ੀ ਉਹ ਪੁਰਾਣੇ ਟੀ ਏ ਟਵੰਟੀ ਵੀ ਖੜੇ ਆ ਜਿਹੜੇ ਆਪਣੇ ਗ੍ਰੈਂਡ ਗ੍ਰੈਂਡ ਪੇਰੈਂਟਸ ਟਾਈਮ ਦੇ ਸੀਗੇ। ਫੋਰਡ ਖੜੇ ਆ, ਕੇਸ ਹੈਗੇ ਹੈਗੇ। ਉਹ ਜੀਟਰ ਸਾਡਾ ਬੜਾ ਫੇਮ ਫੇਵਰੇਟ ਹੈਗਾ ਸਤਵੰਜਾ ਗਿਆਰਾਂ, ਉਹ ਅਸੀਂ ਲਾਈਕ ਪਰਸਨਲੀ ਆਪਦੇ ਲਈ ਰੱਖਿਆ ਹੋਇਆ ਹੈਗਾ ਓਰੀਜਨਲ ਕੰਡੀਸ਼ਨ 'ਚ। ਸੋ ਆਹ ਵੱਡੇ ਟਰੈਕਟਰ ਵੀ ਆ, ਇਹ ਵੀ ਸਾਡੇ ਆਪਦੇ ਕੀਤੇ ਹੋਏ, ਇਹਨਾਂ ਦੇ ਇੰਜਨ ਵਗੈਰਾ ਕੀਤੇ ਆ ਸਾਰੇ। ਨਿਊ ਹਾਲੈਂਡ ਆ ਵੀ ਜ਼ੇਟਰ ਖੜਾ ਹੈਗਾ। ਸੋ ਮੋਡੀਫਿਕੇਸ਼ਨ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਵੀ ਆਹ ਵਾਲੀ ਕੰਡੀਸ਼ਨ ਚੋਂ ਕਿਹੋ ਜਿਹੀ ਕੰਡੀਸ਼ਨ 'ਚ ਆਪਾਂ ਇਹਨਾਂ ਨੂੰ ਕਨਵਰਟ ਕਰ ਦਿੰਦੇ ਆ।
ਤੇ ਕਿੰਨਾ ਟਾਈਮ ਲੱਗਦਾ ਤੁਹਾਨੂੰ ਕਨਵਰਟ ਕਰਨ ਨੂੰ ਮੋਡੀਫਿਕੇਸ਼ਨ?
ਲੱਗ ਹੀ ਜਾਂਦਾ ਜੀ ਮਹੀਨਾ, ਡੇਢ ਕੁ ਮਹੀਨਾ ਲੱਗ ਜਾਂਦਾ ਹੈਗਾ ਹੌਲੀ ਹੌਲੀ। ਜੇ ਪਿਆ ਜੇ ਵਧੀਆ ਕੰਮ ਕਰਨਾ ਤਾਂ ਡੇਢ ਕੁ ਮਹੀਨਾ, ਚਾਲੀ ਪੰਤਾਲੀ ਦਿਨ ਈਜ਼ੀਲੀ ਲੱਗ ਜਾਂਦੇ ਹੈਗੇ।
ਤੇ ਇੱਧਰਲੀ ਸਾਈਡ ਤੇ ਐਗਰੀਕਲਚਰ ਇਕਵਿਪਮੈਂਟਸ ਵੀ ਦੇਖ ਸਕਦੇ ਆ, ਇਹਨਾਂ ਦੇ ਬਾਰੇ ਵੀ ਦੱਸੋ ਕਿ ਕਿਹੜੇ ਕਿਹੜੇ ਇਕਵਿਪਮੈਂਟਸ ਨੇ।
ਇੰਪਲੀਮੈਂਟ ਆਪਣੇ ਕੋਲੇ ਤਕਰੀਬਨ ਮੀਡੀਅਮ ਡਿਊਟੀ ਤੱਕ, ਜਿਵੇਂ ਕੈਟਾਗਰੀ ਟੂ ਤੱਕ ਦੇ ਇੰਪਲੀਮੈਂਟ ਹੈਗੇ ਆ, ਕੈਟਾਗਰੀ ਵਨ, ਕੈਟਾਗਰੀ ਟੂ ਦੇ ਤੱਕ ਇੰਪਲੀਮੈਂਟ ਹੈਗੇ ਆ। ਸੋ ਜਿਵੇਂ ਆ ਪਹਿਲਾ ਪਿਆ, ਇਹਨੂੰ ਆਪਾਂ ਬੈੱਡ ਮੇਕਰ ਕਹਿੰਦੇ ਆਗੇ। ਇਹਦੇ ਨਾਲ ਆਪਣੇ ਮੋਸਟਲੀ ਕੀ ਕਰਦੇ ਆ ਲੋਕ, ਜਦੋਂ ਬੈੱਡ ਬਣਾਉਂਦੇ ਆ, ਬੈੱਡਾਂ ਦੇ ਉੱਪਰ ਜਿਹੜੀ ਰੇਜ਼ਡ ਸਬਜ਼ੀਆਂ ਲਾਉਂਦੇ ਆ, ਜਿਵੇਂ ਮੂਲੀਆਂ, ਗਾਜਰਾਂ ਜਾਂ ਕਿਸੇ ਨੇ ਲਸਣ ਵੀ ਲਾਉਂਦੇ ਹੈਗੇ। ਸੋ ਇਹ ਬੈੱਡ ਬਣਾਉਣ ਲਈ ਯੂਜ਼ ਕੀਤਾ ਜਾਂਦਾ ਹੈਗਾ। ਦਸ ਕੁ ਫੁੱਟ ਦੀ ਇਹਦੀ ਮੋਸਟਲੀ ਵਿਡਥ ਹੈਗੀ ਹੈ। ਸੋ ਇਹਦੇ ਨਾਲ ਫੁੱਟ ਤੋਂ ਲੈ ਕੇ ਤਿੰਨ ਜਾਂ ਚਾਰ ਫੁੱਟ ਤੱਕ ਦਾ ਬੈੱਡ ਬਣਾਇਆ ਜਾਂਦਾ ਹੈ। ਅੱਗੇ ਤੁਹਾਨੂੰ ਪਿੱਛੇ ਇੱਕ ਆਪਣਾ ਯੂਟਿਲਿਟੀ ਵਾਲੀ ਆਈਟਮ ਹੁੰਦੀ ਹੈ, ਮੈਂ ਤੁਹਾਨੂੰ ਆਹ ਦਿਖਾ ਦਿੰਦੇ ਹਾਂ। ਇਹ ਆਪਣੇ ਥ੍ਰੀ ਪੁਆਇੰਟ ਹਿੱਚ ਲਈ ਇੱਕ ਪਿੱਛੇ ਉਹਦੇ ਬਾਕਸ ਲੱਗ ਜਾਂਦਾ, ਜਿਵੇਂ ਤੁਸੀਂ ਕੋਈ ਵੀ ਚੀਜ਼ ਲੋਡ ਕਰਨੀ ਹੈ ਪਿੱਛੇ ਜਾਂ ਕੋਈ ਸਬਜ਼ੀਆਂ ਵਗੈਰਾ, ਜਿਵੇਂ ਤੁਸੀਂ ਫਾਰਮ 'ਚ ਕੰਮ ਕਰ ਰਹੇ ਹੋ ਜਾਂ ਕੋਈ ਗਾਰਬੇਜ ਚੱਕਣਾ ਜਾਂ ਕੁਝ ਵੀ ਕਰਨਾ। ਸੋ ਜੇ ਤੁਹਾਡੇ ਕੋਲ ਫਰੰਟ ਲੋਡਰ ਨਹੀਂ ਹੈਗਾ ਤਾਂ ਤੁਸੀਂ ਥ੍ਰੀ ਪੁਆਇੰਟ ਹਿੱਚ ਨਾਲ ਇਹਨੂੰ ਅਟੈਚ ਕਰਕੇ ਇਹਨੂੰ ਭਰ ਸਕਦੇ ਹੋ। ਇਹ ਇਹਦੇ 'ਚ ਆਪਣੇ ਕੋਲ ਕਈ ਸਾਈਜ਼ ਹੈਗੇ ਆ ਤੇ ਹਾਈਡ੍ਰੋਲਿਕ ਤੇ ਮੈਨੂਅਲ ਦੇ ਵਿੱਚ ਸਾਰੇ ਤਰ੍ਹਾਂ ਦੇ ਹੈਗੇ ਆ। ਜਿਵੇਂ ਇਹ ਵਾਲਾ ਮੈਨੂਅਲ ਹੈ, ਸੋ ਨਹੀਂ ਇਹ ਤੁਸੀਂ ਹੱਥ ਨਾਲ ਇਹਦੇ 'ਚ ਰੱਸੀ ਲੱਗੀ ਹੁੰਦੀ ਹੈ, ਇਹਨੂੰ ਖਿੱਚ ਕੇ ਕੋਈ ਵੀ ਚੀਜ਼ ਮਿੱਟੀ ਦਾ ਭਰ ਲਿਆ ਜਾਂ ਕੁਛ ਡੰਪ ਕਰ ਦੇਣਾ। ਜਿਹੜੇ ਹਾਈਡ੍ਰੋਲਿਕ ਆਉਂਦੇ ਆ, ਉਹ ਤੁਸੀਂ ਟਰੈਕਟਰ 'ਤੇ ਬੈਠੇ ਆਪਰੇਟ ਕਰ ਸਕਦੇ ਹੋ। ਉਹ ਵੱਡੇ ਵੀ ਆ ਇਸ ਤੋਂ ਤੇ ਉਹ ਡਿਫਰੈਂਟ ਸਟਾਈਲ ਦੇ ਹੈਗੇ ਹੈਗੇ ਆ। ਆਪਣੇ ਕਲਟੀਵੇਟਰ ਆ ਗਏ, ਹਲ ਵੀ ਕਹਿ ਦਿੰਦੇ ਆ ਇਹਨਾਂ ਨੂੰ ਜਾਂ ਟਿੱਲਰ ਵੀ ਕਹਿ ਦਿੰਦੇ ਆ ਇਹਨਾਂ ਨੂੰ। ਸੋ ਇਹ ਇਹ ਵੀ ਕਈ ਟਾਈਪ ਦੇ ਆਉਂਦੇ ਆ, ਜਿਵੇਂ ਜਿਹੜੇ ਰਾਈਟ now ਆਪਾਂ ਦੇਖ ਰਹੇ ਹਾਂ, ਇਹ ਰਿਜਿਡ ਕਲਟੀਵੇਟਰ ਹੈ ਸੋਲਿਡ। ਇੱਕ ਸਪਰਿੰਗ ਸਪਰਿੰਗਾਂ ਵਾਲੇ ਕਲਟੀਵੇਟਰ ਆਉਂਦੇ ਆ ਇਹਦੇ ਵਿੱਚ, ਜਾਂ ਜਿਹੜੇ ਇੱਥੇ ਮੋਸਟਲੀ ਪਾਪੂਲਰ ਹੈ ਉਹ ਐਸਟਾਈਨ ਕਲਟੀਵੇਟਰ ਜਾਂ ਹੋਰ ਕਈ ਤਰ੍ਹਾਂ ਦੇ ਕਲਟੀਵੇਟਰ ਆਉਂਦੇ ਆ। ਪਰ ਆ ਇੰਡੀਆ ਵਾਲੇ ਸਟਾਈਲ ਦੇ ਮੋਸਟਲੀ ਆਪਣੇ ਲੋਕ ਇਹ ਮਿਸ ਕਰਦੇ ਆ। ਸੋ ਇਹ ਰਿਜਿਡ ਇੰਡੀਆ ਵਾਲੇ ਕਲਟੀਵੇਟਰ ਹੈਗੇ, ਬੜੀ ਸਟਰੋਂਗ ਬਿਲਟ ਇਹਨਾਂ ਦੀ, ਅਸੀਂ ਸਾਰੇ ਟੈਸਟ ਟੁਸਟ ਕਰ ਲਏ ਇਹਨਾਂ ਤੇ।
ਸੋ ਇਹਦੇ 'ਚ ਸਾਡੇ ਕੋਲੇ ਚਾਰ ਕੁ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਦੇ ਕਲਟੀਵੇਟਰ ਰਾਈਟ now available ਹੈਗੇ ਆ। ਇਹਦੇ ਨਾਲ ਹੁਣ ਅੱਗੇ ਜਿਹੜੇ ਨਾਲ ਆਉਣੇ ਆ, ਸਪਰਿੰਗਾਂ ਵਾਲੇ ਕਲਟੀਵੇਟਰ ਆ ਜਾਣੇ ਆ। ਉਹਦਾ ਮੋਸਟਲੀ ਕੀ ਹੁੰਦਾ, ਉਹ ਜਿੱਥੇ ਪਥਰੀਲੀ ਧਰਤੀ ਆ, ਪੱਥਰ ਵਾਲਾ ਹੁੰਦਾ, ਉੱਥੇ ਉਹ ਜ਼ਿਆਦਾ ਯੂਜ਼ ਹੁੰਦੇ ਹੈਗੇ। ਸੋ ਉੱਥੇ ਇਹਨਾਂ ਨੂੰ ਥੋੜ੍ਹਾ ਜਿਹਾ ਲੋਕ ਪਰਹੇਜ਼ ਕਰਦੇ ਆ ਵੀ ਇਹ ਨਾ ਯੂਜ਼ ਕੀਤੇ ਜਾਣ। ਸਪਰਿੰਗਾਂ ਵਾਲੇ ਕਲਟੀਵੇਟਰ ਉਹ ਜਿਵੇਂ ਪੱਥਰ ਵਗੈਰਾ ਚੜ੍ਹ ਜਾਂਦੇ ਆ ਤਾਂ ਉਹ ਸਵਿੰਗ ਹੋ ਕੇ ਨਿਕਲ ਜਾਂਦੇ ਆ, ਸੋ ਉੱਥੇ ਥੋੜ੍ਹਾ ਜਿਹਾ ਨੁਕਸਾਨ ਹੋਣ ਦੇ ਚਾਂਸਸ ਘੱਟ ਹੁੰਦੇ ਹੈਗੇ।
ਤਾਂ ਬਹੁਤ ਸਾਰੇ ਐਗਰੀਕਲਚਰ ਜਿਹੜੇ ਇਕਵਿਪਮੈਂਟਸ ਨੇ ਉਹ ਤੁਹਾਨੂੰ ਦਿਖਾਏ ਜਾ ਰਹੇ ਨੇ, ਇੱਥੇ ਹੋਰ ਵੀ ਪਏ ਨੇ। ਤਾਂ ਭਾਜੀ, ਇਹ ਵਾਲੇ ਕੀ ਨੇ, ਇਹਨਾਂ ਨੂੰ ਕੀ ਕਹਿੰਦੇ?
ਇਹਨਾਂ ਨੂੰ ਡਿਸਕ ਹੈਰੋ ਕਹਿੰਦੇ ਆ ਜੀ, ਜਿਵੇਂ ਪੰਜਾਬੀ 'ਚ ਆਪਾਂ ਇਹਨੂੰ ਤਵੀਆਂ ਕਹਿ ਦਿੰਦੇ ਆ। ਸੋ ਜਿਵੇਂ ਘਾਹ ਵਗੈਰਾ ਵੱਢਣ ਲਈ ਪਹਿਲਾਂ ਜਿਵੇਂ ਕੁਛ ਵੀ ਫੀਲਡ ਰੈਡੀ ਕਰਨੀ ਆ, ਉਹਦੇ ਲਈ ਵਰਤੀਆਂ ਜਾਂਦੀਆਂ। ਇਹ ਵੀ ਆਪਣੇ ਕੋਲੇ ਆ ਤਾਂ ਇੱਕੋ ਡਿਜ਼ਾਈਨ ਹੈ ਸਪੈਸ਼ਲੀ, ਇਹ ਥ੍ਰੀ ਪੁਆਇੰਟ ਹਿੱਚ ਵਾਲੀਆਂ, ਇਹਦੇ ਮੂਹਰੇ ਨੌਚ ਡਿਸਕ ਲੱਗੀਆਂ ਹੋਈਆਂ ਬਾਈ ਇੰਚ ਦੀਆਂ, ਪਿੱਛੇ ਰੈਗੂਲਰ ਡਿਸਕ ਲੱਗੀਆਂ ਹੋਈਆਂ। ਇਹਦੇ ਵਿੱਚ ਆਪਣੇ ਕੋਲੇ ਹਾਈਡ੍ਰੋਲਿਕ ਬਾਰਾਂ ਫੁੱਟ ਤੱਕ ਦੀਆਂ ਡਿਸਕਾਂ ਅਵੇਲੇਬਲ ਹੋਣਗੀਆਂ। ਅਤੇ ਸਾਰਾ ਮਟੀਰੀਅਲ ਇਹ ਤਵੇ ਤੁਵੇ ਬਹੁਤ ਥਿੱਕ ਲੱਗੇ ਹੋਏ ਹੈਗੇ, ਕਿਉਂਕਿ ਇੱਥੇ ਪੱਥਰ ਬਹੁਤ ਆਪਣੀ ਧਰਤੀ ਦੇ ਵਿੱਚ। ਸੋ ਟੈਸਟਡ ਹੈ ਸਾਡੀਆਂ, ਜਿਵੇਂ ਆਲਮੋਸਟ ਸਾਲ ਕੁ ਤੋਂ ਅਸੀਂ ਇਹਨਾਂ ਨੂੰ ਟੈਸਟ ਕਰ ਰਹੇ ਹਾਂ। ਸੋ ਅੱਜ ਤੱਕ ਅਸੀਂ ਇਹਦਾ ਕੋਈ ਨਾਲ ਡੈਮੇਜ ਵਗੈਰਾ ਤਵਿਆਂ ਵਗੈਰਾ ਦਾ ਨਹੀਂ ਹੋਇਆ, ਕਿਉਂਕਿ ਅਸੀਂ ਪਹਿਲਾਂ ਇੱਥੋਂ ਆਪ ਵੀ ਪਰਸਨਲੀ ਯੂਜ਼ ਲਈ ਇੱਥੋਂ ਖਰੀਦਦੇ ਸੀ। ਚਾਈਨਾ ਤੋਂ ਮਟੀਰੀਅਲ ਆਉਂਦਾ ਸੀ ਜਾਂ ਹੋਰ ਆਉਂਦਾ ਸੀ, ਤਾਂ ਉਹ ਮੋਸਟਲੀ ਤਵੇ ਟੁੱਟ ਜਾਂਦੇ ਆ, ਤੁਰੇ ਜਾਂਦੇ ਹੀ ਪੱਥਰਾਂ ਨਾਲ ਕਰੈਕ ਹੋ ਕੇ ਫਟ ਜਾਂਦੇ ਆ। ਸੋ ਇਹ ਸਾਡਾ ਟੈਸਟਡ ਮਟੀਰੀਅਲ ਹੈ, ਸੋ ਇਹਦੀ ਕੋਈ ਪ੍ਰੋਬਲਮ ਨਹੀਂ ਸੋ ਫਾਰ। ਇਹਦੇ ਵਿੱਚ ਆਪਣੇ ਕੋਲੇ ਕਾਫੀ ਤਰ੍ਹਾਂ ਦੀਆਂ ਡਿਫਰੈਂਟ ਮਾਡਲਸ ਵੀ ਆਉਣੇ ਆ, ਵੇਟ ਦੇ ਹਿਸਾਬ ਨਾਲ ਵੀ ਆਉਣੇ ਆ ਅਤੇ ਸਟਾਈਲ ਵੀ ਆਉਣੇ ਆ। ਜਿਵੇਂ ਇੱਕ ਇਕੱਲੀ ਡਰੈਗ ਹੈਰੋ ਹੁੰਦੀ ਹੈ ਜਾਂ ਹਾਈਡ੍ਰੋਲਿਕ ਹੈਰੋ ਹੋਣਗੀਆਂ, ਉਹਦੇ ਵਿੱਚ ਵੀ ਵੇਟ ਦੇ ਹਿਸਾਬ ਨਾਲ ਵੀ ਹੈਵੀ ਅਤੇ ਲਾਈਟ ਡਿਊਟੀ ਵੀ ਆਉਣਗੀਆਂ। ਸੋ ਕਾਫੀ ਤਰ੍ਹਾਂ ਦੀਆਂ ਆਉਣੀਆਂ ਇਹ।
ਤੇ ਜਿਹੜਾ ਫਾਰਮ ਜਿੱਥੇ ਖੜ੍ਹਿਆ ਦਾ ਨਾਮ ਹੈਗਾ ਬੀ ਟਾਊਨ ਫਾਰਮ ਸਪਲਾਈ, ਤਾਂ ਇਹਦਾ ਜਿਹੜਾ ਨਾਮ ਹੈ ਇਹ ਕਿਹਨੇ ਸੋਚਿਆ ਸੀਗਾ ਕਿ ਬੀ ਟਾਊਨ ਹੀ ਰੱਖਣਾ ਹੈ?
ਇਹਦਾ ਨਾਮ ਜੀ, ਅਸੀਂ ਸਿੱਧੂ ਮੂਸੇਵਾਲੇ ਦੇ ਫੈਨ ਆਂਗੇ ਅਤੇ ਉਹਨਾਂ ਦੇ ਗੁਆਂਢੀ ਵੀ ਆ ਪਿੰਡ ਤੋਂ। ਸੋ ਬੇਸਿਕਲੀ ਉਹਦਾ ਬੀ ਟਾਊਨ ਗਾਣਾ ਆਇਆ ਸੀਗਾ ਅਤੇ ਐਂ ਲਾ ਲਓ ਉਹਨੂੰ ਸ਼ਰਧਾਂਜਲੀ ਲਈ ਜਿਵੇਂ ਪਿਕਅਪ ਪਲੇਟ ਵੀ ਲਈ ਸੀ ਉਹਦੇ ਨਾਮ ਦੀ, ਅਤੇ ਉਸੇ ਦੇ ਨਾਮ 'ਤੇ ਹੀ ਅਸੀਂ ਇੱਕ ਕੰਪਨੀ ਦਾ ਨਾਮ ਰੱਖਿਆ ਸੀ ਬੀ ਟਾਊਨ।
ਤੇ ਇੱਥੇ ਅਸੀਂ ਪੋਸਟਰ ਦੇਖ ਰਹੇ ਹਾਂ ਉਸ ਲਾਈਟ ਤੇ, ਉੱਥੇ ਕਾਫੀ ਸਾਰਾ ਜਿਹੜਾ ਸਮਾਨ ਹੈ ਉਹ ਲਿਖਿਆ ਹੋਇਆ ਕਿ ਇੱਥੇ ਇਹ ਸਾਰਾ ਕੁਝ ਮਿਲ ਜਾਂਦਾ। ਤਾਂ ਜਿਹੜੇ ਦਰਸ਼ਕ ਦੇਖ ਰਹੇ ਨੇ, ਜਿੰਨੇ ਲੋਕਾਂ ਨੇ ਉਹ ਫਾਰਮਿੰਗ ਦਾ ਸ਼ੌਂਕ ਆ, ਜੇ ਉਹ ਲੈਣਾ ਤਾਂ ਉਹਨਾਂ ਨੂੰ ਕੀ ਕੁਝ ਇੱਥੋਂ ਫਾਰਮ ਤੋਂ ਮਿਲ ਸਕਦਾ ਆ?
ਆਪਣੇ ਕੋਲੇ ਤਕਰੀਬਨ ਇੰਪਲੀਮੈਂਟ ਦੇ ਵਿੱਚ ਆ ਜਾਣਾ ਜੀ ਜੋ ਵੀ ਜੋ ਵੀ ਇੰਪਲੀਮੈਂਟ ਆਉਣੇ ਹੈਗੇ। ਸੋ ਜਿਵੇਂ ਆਹ ਦੇਖ ਹੀ ਲਿਆ, ਕਲਟੀਵੇਟਰ ਹੋ ਗਏ, ਹੈਰੋਜ਼ ਹੋ ਗਿਆ, ਰੋਟਰੀ ਟਿਲਰ ਹੋ ਗਏ, ਆ ਡਿਸਕ ਹਿੱਲਰ ਆ ਗਏ, ਜਿਹਨੂੰ ਆਪਾਂ ਇਹ ਇਹਦੀ ਬਹੁਤ ਨੀਡ ਰਹਿੰਦੀ ਸੀ ਇੱਥੇ ਪਹਿਲਾਂ, ਲੋਕ ਇਹਨੂੰ ਇਹ ਮਿਲਦਾ ਹੀ ਨਹੀਂ ਸੀ ਕਿਸੇ ਨੂੰ।
ਸੋ ਡਿਸਕ ਹਿੱਲਰ, ਇਹ ਵੱਟਾਂ ਪਾਉਣ ਵਾਲਾ ਜਿੰਦਰਾ ਕਹਿੰਦੇ ਇਹਨੂੰ ਪੰਜਾਬੀ ਚ ਆਪਾਂ, ਇਹਦੀ ਬਹੁਤ ਜ਼ਿਆਦਾ ਲੋੜ ਸੀਗੀ, ਆਪਣੇ ਲੋਕ ਬਹੁਤ ਮੰਗਦੇ ਸੀ ਇਹਨੂੰ। ਰੋਟਰੀ ਟਿਲਰ ਦੀ ਡਿਮਾਂਡ ਸੀਗੀ। ਸੋ ਇਹ ਤਾਂ ਇੰਪਲੀਮੈਂਟ ਆ ਗਏ ਮੋਸਟਲੀ, ਜਾਂ ਕਰਾਹੇ ਵਗੈਰਾ ਵੀ ਮਿਲ ਜਾਣੇ ਆਪਣੇ ਕੋਲੇ। ਅਤੇ ਬਾਕੀ ਛੋਟਾ ਜੋ ਵੀ ਅਸੈਸਰੀ ਦੇ ਵਿੱਚ ਆਪਣੇ ਕੋਲੇ ਟਰੈਕਟਰ ਦੀ ਲਾਈਟ, ਸਲੈਂਸਰ ਹੋ ਗਿਆ, ਸਟੀਅਰਿੰਗ ਵੀਲ ਲੈ ਲਓ, ਮੱਡ ਗਾਰਡ ਲੈ ਲਓ, ਕਨੋਪੀਜ਼ ਲੈ ਲਓ, ਕੋਈ ਵੀ ਮੋਡੀਫਿਕੇਸ਼ਨ ਦਾ ਸਮਾਨ, ਈਵਨ ਤੱਕ ਕਿ ਜੋ ਇੰਡੀਆ ਦੇ ਵਿੱਚ ਵੱਡੇ ਮਿਊਜ਼ਿਕ ਸਿਸਟਮ ਚੱਲਦੇ ਆ ਉੱਥੇ ਜਿਵੇਂ ਟਰੈਕਟਰਾਂ 'ਤੇ, ਉਹ ਵੀ ਮਿਲ ਜਾਣੇ ਆ। ਸੀਟਾਂ ਵਗੈਰਾ ਹੋ ਗਈਆਂ, ਜਾਂ ਆਪਣਾ ਕੋਈ ਵੀ ਲਿੰਕੇਜ ਦਾ ਸਮਾਨ ਹੋ ਗਿਆ, ਟੌਪ ਲਿੰਕ ਹੋ ਗਈ, ਲੋਅਰ ਲਿੰਕ ਹੋ ਗਈ, ਡਰਾਬਾਰ ਹੋ ਗਈ, ਮੋਸਟਲੀ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ, ਛੋਟਾ ਛੋਟਾ ਸਮਾਨ ਜੋ ਜਿਹੜੇ ਇੰਡੀਆ ਦੇ ਹਿਸਾਬ ਨਾਲ ਜਿਹੜੇ ਜਿਹੜੀਆਂ ਚੀਜ਼ਾਂ ਆਪਾਂ ਨੂੰ ਲੋਕ ਮੰਗਦੇ ਸੀਗੇ। ਅਤੇ ਬਾਕੀ ਹੋਰ ਬਹੁਤ ਚੀਜ਼ਾਂ ਅਗਲੇ ਸਾਲ ਤੱਕ ਐਡ ਹੋਣੀਆਂ। ਮੋਸਟਲੀ I think ਤੁਹਾਨੂੰ ਪਾਰਟ ਵੀ ਆਪਾਂ ਅਵੇਲੇਬਲ ਕਰਾਇਆ ਕਰਾਂਗੇ ਨੈਕਸਟ ਈਅਰ ਤੋਂ। ਸੋ
ਤੇ ਜੇਕਰ ਤੁਹਾਨੂੰ ਕੰਟੈਕਟ ਕਰਨਾ ਹੋਵੇ ਤਾਂ ਕਿਹੜਾ ਜ਼ਰੀਆ ਬੈਸਟ ਹੈ, ਕਿਸ ਤਰ੍ਹਾਂ ਕੰਟੈਕਟ ਕੀਤਾ ਜਾ ਸਕਦਾ?
ਕੰਟੈਕਟ ਹੈਗਾ ਜੀ, ਮੇਰਾ ਨਾਮ ਗੁਰਵਿੰਦਰ ਸਿੱਧੂ ਹੈ, ਮੇਰਾ ਫੋਨ ਨੰਬਰ ਹੈਗਾ four one six eight three one three one five one, ਚਾਰ ਸੌ ਸੋਲਾਂ ਅੱਠ ਸੌ ਇਕੱਤੀ ਇਕੱਤੀ ਇਕਵੰਜਾ। ਸਾਡੀ ਵੈਬਸਾਈਟ ਹੈਗੀ ਆ B town farm supply dot com, ਉਹਦੇ 'ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋਗੇ, ਜਾਂ ਰਾਜ ਜੀ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਇਹ ਆਪਣਾ
Six six four seven eight eight three zero seven one one.
Sir, ਕਾਫੀ ਲੋਕ ਜਿਹੜੇ Canada ਦੇ ਵਿੱਚ ਨਿਊ ਕਮਰਸ ਆਉਂਦੇ ਨੇ, ਜਿਹੜੇ ਖੇਤੀਬਾੜੀ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ, ਤਾਂ ਕੀ ਉਹਨਾਂ ਨੂੰ ਤੁਸੀਂ ਹੈਲਪ ਕਰ ਸਕਦੇ ਹੋ? ਜਿਵੇਂ ਤੁਹਾਨੂੰ ਸਾਰੀ ਨੌਲੇਜ ਹੈਗੀ ਆ ਸੰਦਾਂ ਦੀ, ਤਾਂ ਗਾਈਡ ਕਰ ਸਕਦੇ ਹੋ ਤੁਸੀਂ?
ਅਸੀਂ ਪਲਾਨ ਕਰ ਰਹੇ ਹਾਂ, ਜਿੱਦਾਂ ਪ੍ਰੀਤ ਟਰੈਕਟਰ ਦੇ ਸੀ ਓ ਸਾਡੇ ਕੋਲ ਆਉਣਗੇ, ਲੈਂਡ ਫੋਰਸ ਦੇ ਸੀ ਓ ਆਉਣਗੇ, ਜਿਹੜੇ ਆਲਰੇਡੀ ਲੋਕ ਖੇਤੀ ਕਰ ਰਹੇ ਨੇ, ਕਾਮਯਾਬ ਨੇ, ਉਹਨਾਂ ਨਾਲ ਵੀ ਅਸੀਂ ਕੰਟੈਕਟ ਕੀਤਾ ਹੋਇਆ। ਇੱਕ ਕਾਈਂਡ ਆਫ ਸੈਮੀਨਾਰ ਟਾਈਪ ਅਸੀਂ ਲਾਉਣ ਜਾ ਰਹੇ ਹਾਂ। ਉਹ ਛੇਤੀ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ ਤਾਂ ਕਿ ਸਾਰਿਆਂ ਨੂੰ ਨੌਲੇਜ ਪ੍ਰੋਵਾਈਡ ਕਰ ਸਕੀਏ, ਕਿੱਥੋਂ ਕਿੱਥੋਂ ਕੀ ਚੀਜ਼ ਮਿਲਦੀ ਹੈ। ਉਹ ਸਾਰਾ ਅਸੀਂ ਇੱਕ ਬਕਾਇਦਾ ਸੈਟਅਪ ਬਣਾ ਕੇ ਲੋਕਾਂ ਨੂੰ ਇੱਥੇ ਬੁਲਾਉਣਾ ਹੈਗਾ ਅਤੇ ਸੈਮੀਨਾਰ ਕਰਾਉਣਾ ਹੈਗਾ।
ਬਾਕੀ ਜਦੋਂ ਕੋਈ ਵੀ ਕਸਟਮਰ ਆਉਂਦਾ, ਮੋਸਟਲੀ ਅਸੀਂ ਲਾਈਕ ਸਕਰੈਚ ਤੋਂ ਲੈ ਕੇ ਜਿੰਨੀ ਕੁ ਵੀ ਗਾਈਡੈਂਸ ਹੁੰਦੀ ਹੈ ਮੋਸਟਲੀ ਅਸੀਂ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਜਿਹੜੇ ਵੀ ਨਵੇਂ ਬੰਦੇ ਆ ਜਾਂ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੋਂ ਆਹ ਸਮਾਨ ਲੈ ਲਿਆ, ਉਹਨਾਂ ਨੂੰ ਇਹ ਨਹੀਂ ਪਤਾ ਸੀਡ ਕਿੱਥੋਂ ਮਿਲਣੇ ਆ ਜਾਂ ਕੁਛ ਕਰਨਾ। ਉਹ I think most probably ਅਸੀਂ ਇਹ ਵੀ ਥੋੜ੍ਹੇ ਟਾਈਮ 'ਚ ਸੀਡ ਵਗੈਰਾ ਵੀ ਐਡ ਕਰਦੇ, ਪਰ ਅਸੀਂ ਹੈਲਪ ਕਰੀਦੀ ਹੈਗੀ ਜਿੱਥੋਂ ਵੀ ਸਾਨੂੰ ਪਤਾ ਹੈਗਾ ਵੀ ਕਿਸੇ ਨੇ ਸਰ੍ਹੋਂ ਦਾ ਬੀਜ ਲੈਣਾ, ਮੂਲੀਆਂ ਦਾ ਬੀਜ ਲੈਣਾ ਹੈਗਾ, ਨਵੇਂ ਬੰਦੇ ਨੂੰ ਨਹੀਂ ਪਤਾ ਲੱਗ ਰਿਹਾ ਵੀ ਉਹਨਾਂ ਨੇ ਕਿੱਥੋਂ ਲੈਣਾ। ਉਹ ਲਾਈਕ ਬਾਟਮ ਟੂ ਜਿੰਨੀ ਵੀ ਅਸੀਂ ਕੋਈ ਸਾਡੇ ਕੋਲ ਕਸਟਮਰ ਆਉਂਦਾ ਸੀ, ਦੋ ਘੰਟੇ ਚਾਰ ਘੰਟੇ ਲਾ ਕੇ ਵੀ ਉਹਨੂੰ ਜਿੰਨਾ ਟਾਈਮ ਉਹ ਸੈਟਿਸਫਾਈ ਨਹੀਂ ਹੋ ਕੇ ਸਾਡੇ ਕੋਲੋਂ ਜਾਂਦਾ, ਓਨਾ ਟਾਈਮ ਅਸੀਂ ਨਹੀਂ ਨਾ ਕਰਦੇ ਗੇ, ਤਸੱਲੀ ਕਰਾਈ ਦੀ ਹੈ ਹਰ ਬੰਦੇ ਦੀ। ਸੋ ਜੋ ਵੀ ਬੈਸਟ ਹੋ ਸਕਦਾ ਇੰਪਲੀਮੈਂਟ ਦੇ ਵਿੱਚ ਜਾਂ ਕੁਝ ਵੀ, ਹਰ ਚੀਜ਼ 'ਚ ਅਸੀਂ ਆਪਦੇ ਵੱਲੋਂ ਕ- ਕੋਸ਼ਿਸ਼ ਕਰੀਦੀ ਹੈ।
ਇਹ ਜਾ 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 ਕੇ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਅਸੀਂ ਕਿੰਨੀ ਵਾਰੀ ਦੋ ਦੋ ਤਿੰਨ ਤਿੰਨ ਘੰਟੇ ਡਰਾਈਵ ਕਰਕੇ ਉੱਥੇ ਇੱਕ ਦਿਨ ਤਾਂ ਅਸੀਂ ਸਾਰੀ ਰਾਤ ਵੀ ਲਾ ਕੇ ਆਏ ਹਾਂ ਉਹਨਾਂ ਦੀ ਹੈਲਪ ਕਰਕੇ ਕਿ ਇੱਦਾਂ ਇੱਦਾਂ ਤੁਸੀਂ ਇਸ ਇੰਪਲੀਮੈਂਟ ਨੂੰ, ਇਸ ਇਕਵਿਪਮੈਂਟ ਨੂੰ ਚਲਾਉਣਾ, ਇਹਦੇ ਇਹਦੇ 'ਚ ਇਹਦਾ ਧਿਆਨ ਰੱਖਣਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਆ। ਸਾਡੇ ਕੋਲ ਸਾਡੀ ਟੀਮ ਬਹੁਤ ਵੱਡੀ ਆ ਅਤੇ ਜਦ ਵੀ ਲੋੜ ਹੁੰਦੀ ਅਸੀਂ ਬਸ ਫੋਨ ਕਾਲ ਕਰਨਾ ਹੁੰਦਾ।
ਕਸਟਮਰ ਨੂੰ ਜਿੰਨਾ ਟਾਈਮ ਉਹ ਸੈਟੀਸਫਾਈ ਨਹੀਂ ਹੁੰਦਾ, ਅਸੀਂ ਪਿੱਛੇ ਨਹੀਂ ਹਟਦੇ ਗੇ, ਕਿਉਂਕਿ ਜੇ ਕਿਸੇ ਬੰਦੇ ਨੂੰ ਤੁਸੀਂ ਕੋਈ ਚੀਜ਼ ਦਿੱਤੀ ਹੈ ਜਾਂ ਉਹਦਾ ਜੇ ਸਾਨੂੰ ਕਾਲ ਆ ਗਈ, ਪਹਿਲਾਂ ਤਾਂ ਅਸੀਂ ਐਕਸਪੈਕਟ ਕਰਦੇ ਹੁੰਦੇ ਹਾਂ thank you ਲਈ ਕਾਲ ਆਵੇ, ਪਰ ਜੇ ਉਹਨੂੰ ਕੋਈ ਕੋਈ ਵੀ ਲੱਗਦਾ ਹੁੰਦਾ ਹੈਗਾ ਵੀ ਮੈਨੂੰ ਆਹ ਸਮਝ ਨਹੀਂ ਆ ਰਹੀ ਜਾਂ ਮੈਨੂੰ ਕੋਈ ਪ੍ਰੋਬਲਮ ਆ ਰਹੀ, ਤਾਂ ਕੁਛ ਵੀ ਹੋ ਜੇ ਉਸੇ ਦਿਨ ਜਾਂ ਨੈਕਸਟ ਡੇ ਸਾਡਾ ਬੰਦਾ ਪਹੁੰਚਿਆ ਹੁੰਦਾ ਉੱਥੇ। ਸੋ ਸਰਵਿਸ ਵਾਈਜ਼ ਕੋਈ ਸਾਡਾ ਪਾਰਟ ਪਿਆ, ਇੰਪਲੀਮੈਂਟ ਪਿਆ, ਟਰੈਕਟਰ ਜਿਹੜਾ ਵੀ ਕੋਈ ਵੀ ਚੀਜ਼ ਸਾਡੇ ਕੋਲੇ, ਸਾਡੇ ਕੋਲੇ ਹਰ ਚੀਜ਼ ਦੀ ਗਰੰਟੀ ਵਾਰੰਟੀ ਹੈਗੀ। ਸਾਰੇ ਦਾ ਰਿਪਲੇਸਮੈਂਟ ਪਾਰਟ ਸਾਡੇ ਕੋਲੇ ਸਟਾਕ 'ਚ ਹੈਗਾ ਗਾ। ਲਾਈਕ ਜੋ ਮਾਰਕੀਟ 'ਚ ਗਰੰਟੀ ਮਿਲ ਰਹੀ ਹੈ, ਕਿਸੇ ਵੀ ਚੀਜ਼ ਦੀ ਵਾਰੰਟੀ ਮਿਲ ਰਹੀ ਹੈ, ਅਸੀਂ ਉਹਦੇ ਨਾਲੋਂ ਸਾਲ ਸਾਲ ਵੱਧ ਦੀ ਦੇ ਰਹੇ ਹਾਂ। ਸੋ ਲਾਈਕ
ਹੁਣ ਤੱਕ ਫੀਡਬੈਕ ਬਹੁਤ ਵਧੀਆ।
ਫੀਡਬੈਕ ਸਾਰਾ ਗੁੱਡ ਹੈਗਾ ਕਿ ਜੇ ਕੋਈ ਕੰਪਲੇਂਟ ਹੁੰਦੀ ਵੀ ਹੈ ਤਾਂ ਅਸੀਂ ਉਹਨੂੰ ਜਿੰਨਾ ਛੇਤੀ ਹੋ ਸਕੇ ਉਹਨੂੰ ਅਸੀਂ ਰਿਜ਼ੋਲਵ ਕਰਦੇ ਹਾਂ, ਉਹਨੂੰ ਕਰ ਦਿਆਂਗੇ।
ਅੱਛਾ ਭਾਜੀ, ਤੇ ਇਹ ਰੋਟਾਵੇਟਰ ਮਸ਼ੀਨ ਆ, ਇਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਲੈਣੀ ਚਾਹਾਂਗੇ।
ਹਾਂਜੀ, ਇਹ ਰੋਟਾਵੇਟਰ ਆਪਣੇ ਕੋਲੇ ਕੈਟਾਗਰੀ ਵਨ, ਕੈਟਾਗਰੀ ਟੂ ਦੇ ਵਿੱਚ ਰੋਟਾਵੇਟਰ ਆਏ ਹੋਏ ਹੈਗੇ। ਚਾਰ ਫੁੱਟ ਤੋਂ ਲੈ ਕੇ ਪੰਜ, ਪੰਜ, ਸਾਢੇ ਪੰਜ ਫੁੱਟ ਤੱਕ ਕੈਟਾਗਰੀ ਵਨ ਦੇ ਰੋਟਾਵੇਟਰ ਹੈਗੇ ਆ। ਉਸ ਤੋਂ ਬਾਅਦ ਇਹ ਜਿਹੜੀ ਕੈਟਾਗਰੀ ਟੂ the series ਹੈ, ਇਹਦੇ ਵਿੱਚ ਆਪਣੇ ਕੋਲੇ ਪੰਜ ਫੁੱਟ ਤੋਂ ਲੈ ਕੇ ਅੱਠ ਫੁੱਟ ਤੱਕ ਦੇ ਰਾਈਟ now available ਹੈਗੇ ਆ। ਇਹਦੇ ਵਿੱਚ ਆਪਣੇ ਕੋਲੇ ਦਸ ਫੁੱਟ ਤੱਕ ਜਾਂ ਗਿਆਰਾਂ ਫੁੱਟ ਤੱਕ ਵੀ ਅਵੇਲੇਬਲ ਹੋਣਗੇ। ਸੋ ਹੈਵੀ ਡਿਊਟੀ ਗੀਅਰ ਬਾਕਸ ਹੈ ਇਹਨਾਂ ਦਾ। ਚੇਨ ਡਰਾਈਵ ਵਾਲਾ ਕੰਮ ਗਿਆ, ਹੁਣ ਇਹ ਸਾਰਾ ਗੀਅਰ ਡਰਾਈਵ ਸਿਸਟਮ ਹੈਗਾ। ਪਿੱਛੇ ਇਹਦੇ ਬੈਡਿੰਗ ਲਈ ਜਿਵੇਂ ਸਪਰਿੰਗ ਸਿਸਟਮ ਹੈਗਾ, ਜੋ ਵੀ ਆਉਂਦਾ ਹੁੰਦਾ, ਛੇ ਛੇ ਬਲੇਡ ਲੱਗੇ ਹੋਏ ਆ, ਅਪ ਟੂ ਅੱਠ ਤੋਂ ਦਸ ਇੰਚ ਦੀ ਟਿਲਿੰਗ ਹੈਗੀ ਇਹਦੀ। ਇਹ ਵੀ ਅਸੀਂ ਦੋ ਸਾਲ ਦੀ ਗਾਰੰਟੀ ਨਾਲ ਸਾਰਾ ਸਮਾਨ ਵੇਚਦੇ ਆਂਗੇ।
ਤੇ ਅ, ਜਿਹੜੇ ਤੁਹਾਡੇ ਕੋਲ ਕਸਟਮਰਸ ਆਉਂਦੇ ਨੇ, ਸਭ ਤੋਂ ਜ਼ਿਆਦਾ ਡਿਮਾਂਡਿੰਗ ਚੀਜ਼ ਕਿਹੜੀ ਹੈ, ਕਿਹੜਾ ਇਕਵਿਪਮੈਂਟ ਜ਼ਿਆਦਾ ਲੈਂਦੇ?
ਸਾਰਿਆਂ ਤੋਂ ਜ਼ਿਆਦਾ ਇੱਕ ਤਾਂ ਜੀ ਆਪਣੇ ਰੋਟਾ ਰੋਟੋਟਿਲਰ ਬਹੁਤ ਪਾਪੂਲਰ ਹੈਗੇ। ਉਸ ਤੋਂ ਬਾਅਦ ਆਪਣੇ ਕਲਟੀਵੇਟਰ ਜਿਹੜੇ ਇੰਡੀਆ ਸਟਾਈਲ ਹੈ, ਇਹਦੀ ਬਹੁਤ ਡਿਮਾਂਡ ਹੈਗੀ, ਲੋਕ ਇਹਨੂੰ ਬਹੁਤ ਮੰਗਦੇ ਆ। ਤੇ ਡਿਸਕ ਡਿਸਕ ਹਿਲਰ ਇਹਦੀ ਇਹ ਸਾਡੇ ਸਾਰਿਆਂ ਤੋਂ ਪਾਪੂਲਰ ਹੈ। ਲਾਈਕ ਅਸੀਂ I think ਆਹ ਸੀਜ਼ਨ ਦੇ ਵਿੱਚ ਪੰਜਾਹ ਤੋਂ ਜ਼ਿਆਦਾ ਪੀਸ ਇਹਦੇ ਸਾਰਿਆਂ ਤੋਂ ਸੇਲ ਹੋਇਆ। ਇਹ ਅਸੀਂ all the time out of stock ਹੀ ਹੁੰਦੇ ਹੈਗੇ। ਤੇ ਡਿਸਕ ਹੈਰੋ ਵਗੈਰਾ ਚੱਲਦੇ ਆ, ਪਾਪੂਲਰ ਹੈ ਵੀ, ਪਰ ਇੱਕ ਬੈੱਡ ਮੇਕਰ ਆ ਗਏ ਜਿਹੜੇ। ਸੋ ਇਹ ਮੋਸਟਲੀ ਸਾਰੀਆਂ ਪਾਪੂਲਰ ਆਈਟਮਾਂ ਹੀ ਆ ਇਹ, ਪਰ ਡਿਸਕ ਹਿਲਰ ਸਾਰਿਆਂ ਤੋਂ ਜ਼ਿਆਦਾ ਜਿਵੇਂ ਡਿਮਾਂਡ 'ਚ।
ਤੇ ਇਹਦੇ ਨਾਲ ਹੀ ਜਿਹੜਾ ਇਸ ਸਾਈਡ ਤੇ ਟਰੈਕਟਰ ਖੜਾ ਹੈ, ਇਹਦੇ ਬਾਰੇ ਵੀ ਜ਼ਰੂਰ ਗੱਲ ਕਰਦੇ ਆ। ਇਹ ਉਹਨਾਂ ਸਾਰਿਆਂ ਤੋਂ ਵੱਡਾ ਤੇ ਟਾਇਰ ਵੀ ਕਾਫੀ ਵੱਡੇ ਆ, ਤਾਂ ਇਹ ਕਾਹਦੇ ਲਈ ਵਰਤਿਆ ਜਾਂਦਾ ਹੈ?
ਇਹ ਐਗੋ ਐਲਿਸ ਹੈ ਜੀ, ਇਹ ਇੱਕ ਸੌ ਵੀਹ ਹਾਰਸ ਪਾਵਰ ਦਾ ਟਰੈਕਟਰ ਹੈ। ਮੋਸਟਲੀ ਇਹ ਵੱਡੇ ਫਾਰਮਾਂ 'ਚ ਯੂਜ਼ ਹੁੰਦਾ ਹੈ, ਪੰਦਰਾਂ ਸੋਲਾਂ ਫੁੱਟ ਦੇ ਜਿਹੜੇ ਇੰਪਲੀਮੈਂਟ ਯੂਜ਼ ਹੁੰਦੇ ਹੈਗੇ। ਫੋਰ ਵੀਲ ਡਰਾਈਵ ਹੈਗਾ। ਇਹ ਵੀ ਅਸੀਂ ਲਾਈਕ ਸਾਰਾ ਰੀਸਟੋਰ ਕੀਤਾ ਦੁਬਾਰਾ, ਇਹਦਾ ਰੀ ਇੰਜਨ ਵੀ ਰੀਬਿਲਟ ਕੀਤਾ ਹੈਗਾ ਤੇ ਸਾਰਾ ਹੁਣ ਇਹ ਦੁਬਾਰਾ ਨਵੀਂ ਨਵਾਂ ਬਣਾ ਕੇ ਖੜਾਇਆ।
ਤਾਂ ਭਾਜੀ, ਜਿਹੜਾ ਇੱਧਰ ਵਾਲਾ ਔਰੇਂਜ ਕਲਰ 'ਚ ਟਰੈਕਟਰ ਖੜਾ, ਕਾਫੀ ਪੁਰਾਣਾ ਲੱਗ ਰਿਹਾ ਹੈ, ਇਹਦੇ ਬਾਰੇ ਵੀ ਦੱਸੋ।
ਹਾਂਜੀ, ਇਹ ਉੱਨੀ ਸੌ ਬਹੱਤਰ ਦਾ ਜ਼ੀਟਰ ਸਤਵੰਜਾ ਗਿਆਰਾਂ, ਆਪਣੇ ਮੋਸਟਲੀ ਇੰਡੀਆ 'ਚ ਉਨਾਹਠ ਗਿਆਰਾਂ ਬਹੁਤ ਪਾਪੂਲਰ ਹੈ, ਇਹ ਸਾਡੇ ਕੋਲੇ ਸਤਵੰਜਾ ਗਿਆਰਾਂ ਇੱਥੇ। ਇਹ ਓਰੀਜਨਲੀ ਚੈੱਕ ਰਿਪਬਲਿਕ ਦਾ, ਜਿੱਥੋਂ ਵੀ ਇਹ ਬਣ ਕੇ ਆਉਂਦੇ ਹੈਗੇ ਉੱਥੋਂ ਦਾ ਹੀ ਬਣਿਆ ਹੋਇਆ, ਆਲ ਓਰੀਜਨਲ ਹੈ, ਬਾਰਾਂ ਸੌ ਘੰਟਾ ਇਹਦੀ ਚੱਲਿਆ ਹੋਇਆ। ਸੋ ਇਹਦਾ ਪੇਂਟ, ਡੈਕਲ ਤੱਕ, ਟਾਇਰ ਜੋ ਵੀ ਖੜਾ, ਆਲ ਓਰੀਜਨਲ ਕੰਡੀਸ਼ਨ ਹੈ। ਵੈਸੇ ਅਸੀਂ ਸ਼ੌਂਕ ਨੂੰ ਹੀ ਰੱਖਿਆ ਹੋਇਆ ਹੈਗਾ, ਕੰਮ ਕੋਈ ਨਹੀਂ ਲੈਂਦੇ ਇਹ ਤੋਂ, ਬਸ ਸ਼ੌਂਕ ਲਈ, ਸ਼ੌਂਕ ਵਾਲੀ ਹੈ। ਹਾਂਜੀ
ਤੇ ਜਿਵੇਂ ਤੁਸੀਂ ਦੱਸਿਆ ਸੀਗਾ ਕਿ ਮੋਡੀਫਿਕੇਸ਼ਨਸ ਵੀ ਕੀਤੀਆਂ ਜਾਂਦੀਆਂ ਟਰੈਕਟਰ ਦੀਆਂ, ਤਾਂ ਉਹ ਜਿਹੜਾ ਟਰੈਕਟਰ ਖੜਾ ਉਹ ਪੁਰਾਣਾ ਤੇ ਇਹਨੂੰ ਹੀ ਤੁਸੀਂ ਮੋਡੀਫਾਈ ਕੀਤਾ ਹੋਇਆ ਦੂਸਰੀ ਸਾਈਡ ਤੇ ਖੜਾ ਜਿਹੜਾ?
ਹਾਂਜੀ। ਸੋ ਮੋਸਟਲੀ ਜਿਵੇਂ ਆ ਸਾਰੇ ਟਰੈਕਟਰ ਖੜੇ ਆ, ਇੱਧਰ ਵੀ ਦੇਖ ਰਹੇ ਆ ਆਪਾਂ, ਜਿਵੇਂ ਹੁਣ ਇਹ ਟਰੈਕਟਰ ਖੜਾ ਜਾਂ ਸਾਰੇ ਟਰੈਕਟਰ ਖੜੇ ਹੈਗੇ, ਸੋ ਇਹ ਸਾਰੇ ਇਹੋ ਜਿਹੀ ਕੰਡੀਸ਼ਨ 'ਚ ਹੀ ਆਉਂਦੇ ਹੁੰਦੇ ਆ। ਇਹਨਾਂ ਦਾ ਸਾਰਾ ਇੰਜਨ ਵਗੈਰਾ ਦਾ ਕੰਮ ਕਰਕੇ ਜੋ ਵੀ ਹੁੰਦਾ, ਸੋ ਇਹਨੂੰ ਆਪਾਂ ਮੋਡੀਫਾਈ ਕਰਕੇ ਇਦਾਂ ਦਾ ਬਣ ਜਾਂਦਾ ਇਹ ਪੂਰਾ। ਅਸੀਂ ਰੀਜਨਲ ਕੰਮ ਕਰੀਦਾ, ਜੋ ਵੀ ਜਿੰਨਾ ਕੁ ਬੈਸਟ ਟੂ ਬੈਸਟ ਪ੍ਰਾਈਸ ਦੇ ਵਿੱਚ ਤੇ ਜੋ ਵੀ ਲਾਈਕ ਕੋਸ਼ਿਸ਼ ਕਰੀਦੀ ਆ ਵੀ ਜਿੰਨਾ ਵੱਧ ਤੋਂ ਵੱਧ ਇਹਨੂੰ ਓਰੀਜਨਲ ਵੀ ਰੱਖਿਆ ਜਾਵੇ ਤੇ ਪਰ ਲੁੱਕ ਵੀ ਇਹਦੀ ਐਨ ਪਰਫੈਕਟ ਆ ਜੇ। ਸੋ ਜਿਵੇਂ ਇਹ ਸਾਡੇ ਕੋਲੇ ਆਇਆ ਸੀਗਾ, ਗੁੱਡ ਕੰਡੀਸ਼ਨ ਸੀਗਾ, ਥੋੜੀ ਬਹੁਤੀ ਇਹਨੂੰ ਇੰਜਨ ਪ੍ਰੋਬਲਮਸ ਵਗੈਰਾ ਸੀਗੀਆਂ, ਉਹ ਸਾਰੀਆਂ ਅਸੀਂ ਸੋਲਵ ਕਰਕੇ ਹੁਣ ਇਹਦੇ front tyre, front wheels, rear tyre, rear wheels, muffler ਹੋ ਗਿਆ, ਇਹ ਸਾਰਾ ਬੰਪਰ ਵਗੈਰਾ ਸਾਰਾ, ਕਨੋਪੀਜ਼ ਵਗੈਰਾ ਆਪਣੇ ਕੋਲੇ ਹੁੰਦੀਆਂ, ਮਿਊਜ਼ਿਕ ਸਿਸਟਮ ਹੋ ਗਿਆ, ਸਾਊਂਡ ਸਿਸਟਮ, ਈਵਨ ਦੋ ਆਹ ਚੀਜ਼ਾਂ ਜਿਹੜੀਆਂ ਲੋਕ ਵਿਆਹਾਂ ਵਗੈਰਾ ਚ ਲਾਈਕ ਕਰਦੇ ਆ ਜਿਵੇਂ ਡਿਸਪਲੇ ਕਰਨ ਲਈ, ਇਹ ਚੀਜ਼ਾਂ ਵੀ ਆਪਣੇ ਕੋਲੇ ਅਵੇਲੇਬਲ ਹੁੰਦੀਆਂ, ਡਿਸਪਲੇ ਹੁੰਦੀਆਂ ਜਿਹੜੀਆਂ।
ਤੇ ਜੇਕਰ ਕਿਸੇ ਨੇ ਕਸਟਮਾਈਜ਼ ਕਰਵਾਉਣਾ, ਕੁਝ ਸਪੈਸ਼ਲ ਫੋਟੋ ਲਗਵਾਉਣੀ ਹੋਵੇ ਜਾਂ ਲਾਈਟਿੰਗ ਐਡ ਕਰਵਾਉਣੀ ਹੋਵੇ, ਉਹ ਉਹ ਵੀ ਕਰਕੇ ਦੇ ਦੋ?
ਹਾਂਜੀ, ਕੁਛ ਕੁਛ ਵੀ ਜੇ ਟਰੈਕਟਰ ਦਾ ਕੁਛ ਵੀ ਕਰਨਾ ਹੈ, ਲਾਈਟਾਂ ਲਵਾਉਣੀਆਂ ਥੱਲੇ ਉੱਪਰ ਕਨੋਪੀ ਦੇ ਵਿੱਚ ਲਾਉਣੀਆਂ, ਜਾਂ ਜਿਵੇਂ ਇਹਦੇ ਅੰਦਰ ਫੋਟੋ ਲੱਗੀ ਹੋਈ ਹੈ, ਜਿਵੇਂ ਇੱਥੇ ਸੰਤਾਂ ਦੀ ਫੋਟੋ ਲੱਗੀ ਹੈ, ਜਾਂ ਕਿਸੇ ਨੇ ਆਪ ਦੀ ਫੋਟੋ ਵੀ ਲਵਾਉਣੀ ਹੈ, ਤਾਂ ਆਪਾਂ ਜੋ ਵੀ ਕੁਛ ਵੀ ਹੋਵੇ ਆਪਾਂ ਸਾਰਾ ਕਰਕੇ ਕਰ ਸਕਦੇ ਹਾਂ ਇਹਨਾਂ ਦਾ।
ਤੇ ਜੇਕਰ ਕਿਸੇ ਨੇ ਟਰੈਕਟਰ ਦਾ ਕੋਈ ਪਾਰਟ ਲੈਣਾ ਹੋਵੇ, ਤੁਹਾਡੇ ਤੋਂ ਖਰੀਦਣਾ ਹੋਵੇ, ਤਾਂ ਉਹ ਵੀ ਤੁਸੀਂ ਦੇ ਸਕਦੇ ਹੋ?
ਟਰੈਕਟਰ ਦੇ ਮੋਸਟਲੀ ਜਿਹੜੇ ਕੋਈ ਪਾਰਟਸ ਹੈਗੇ, ਲਾਈਕ ਸਟ੍ਰਿਕਟਲੀ ਪਾਰਟ ਜਿਹੜੇ, ਉਹ ਤਾਂ ਹਾਲੇ ਸਾਡੇ ਕੋਲੇ ਜ਼ਿਆਦਾ ਨਹੀਂ ਹੈਗੇ, ਪਰ ਉਹਦੀ ਲਾਈਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ। ਪਰ ਜਿਵੇਂ ਆਹ ਵਾਲੀਆਂ ਚੀਜ਼ਾਂ ਹੋ ਗਈਆਂ, ਕੋਈ ਵੀ ਇਹਦੀ ਰੈਸਟੋਰੇਸ਼ਨ ਦੇ ਵਿੱਚ ਕੰਮ ਆਉਂਦੀਆਂ, ਜਿਹੜੀ ਅਸੈਸਰੀਜ਼ ਆ ਗਈ, ਅਸੈਸਰੀਜ਼ ਸਾਡੇ ਕੋਲੇ ਸਾਰੀ ਅਵੇਲੇਬਲ ਆ। ਈਵਨ ਤੱਕ ਕਿ ਜਿਵੇਂ ਆ ਡੈਕਲਸ ਬਣਾਏ ਹੋਏ ਹੈਗੇ, ਇਹ ਵੀ ਸਾਡੇ ਆਪ ਦੇ ਬਣਾਏ ਹੋਏ ਆ। ਕਿਸੇ ਨੇ ਟਰੈਕਟਰ ਦੇ ਡੈਕਲਸ ਬਣਾਉਣੇ ਆ, ਫੋਰਡ ਦੇ ਬਣਾਉਣੇ ਆ, ਜੀਟਰ ਦੇ ਬਣਾਉਣੇ ਆ, ਕਿਸੇ ਵੀ ਟਰੈਕਟਰ ਦੇ ਤੁਸੀਂ ਸਟਿੱਕਰ ਬਣਵਾ ਕੇ ਲਾਉਣੇ ਆ, ਇਹ ਆਪਾਂ ਤੋਂ ਆਪਾਂ ਤੁਹਾਨੂੰ ਤੁਸੀਂ ਰਾਈਟ ਵੇ ਤਿਆਰ ਕਰਕੇ ਦੇ ਸਕਦੇ ਆਂਗੇ।
ਤਾਂ ਭਾਜੀ, ਜਿ- ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਐਡਰੈਸ ਵੀ ਸਾਂਝਾ ਕਰ ਦਿਓ, ਤੁਹਾਨੂੰ ਕਿੱਥੇ ਮਿਲ ਸਕਦੇ ਨੇ ਆ ਕੇ?
ਹਾਂਜੀ, ਆਪਣਾ ਐਡਰੈਸ ਹੈਗਾ ਪੰਦਰਾਂ ਤਿੰਨ ਸੌ ਇਕਾਨਵੇਂ ਸਟੀਲਜ਼ ਐਵੇਨਿਊ, ਹਾਲਟਨ ਹਿਲਸ, ਤੇ ਉੱਥੇ ਆਪਣਾ ਨਵਾਂ ਸਟੋਰ ਸ਼ੁਰੂ ਕੀਤਾ ਆਪਾਂ, ਉਹਦਾ ਉਦਘਾਟਨ ਵੀ ਜਲਦੀ ਕਰ ਰਹੇ ਹੈਗੇ ਤੇ ਟਰੈਕਟਰਾਂ ਦਾ ਵੀ ਆਪਾਂ ਉੱਥੇ ਹੀ ਸੇਲ ਸ਼ੁਰੂ ਹੋਊਗੀ। ਬਾਕੀ ਨੈਕਸਟ ਈਅਰ ਅਸੀਂ ਹੋਪ ਹੋਪਫੁਲੀ ਇੱਕ ਹੋਰ ਲੋਕੇਸ਼ਨ ਨਾਰਥ ਸਾਈਡ ਤੇ ਕਿਤੇ ਨਾ ਕਿਤੇ ਕੋਸ਼ਿਸ਼ ਕਰ ਰਹੇ ਹਾਂ ਵੀ ਉੱਧਰ ਬਣਾਈਏ।
ਤੇ ਇਹ ਨਾਲ ਹੀ ਆ ਜਿਹੜੀ ਹੱਟ ਦੇ ਅੰਦਰ ਹੁਣ ਅਸੀਂ ਜਾ ਰਹੇ ਹਾਂ, ਕਾਫੀ ਸਾਰਾ ਇੱਥੇ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹਦੇ ਅੰਦਰ ਕੀ ਕੀ ਸਮਾਨ ਜਿਹੜਾ ਰੱਖਿਆ ਹੋਇਆ?
ਇਹ ਸਾਰਾ ਜੀ ਇੰ- ਆਪਣਾ ਇੱਧਰ ਆ ਟਾਇਰਾਂ ਦੀ ਲਾਈਨ ਅਪ ਆ ਗਈ ਸਾਡੀ। ਸੋ ਆਪਣੇ ਕੋਲੇ ਮੋਸਟਲੀ ਫਰੰਟ ਟਾਇਰ ਜਿਹੜੇ ਟਰੈਕਟਰਸ ਦੇ ਹੈਗੇ ਆ ਛੇ ਛੇ ਸੋਲਾਂ ਤੋਂ ਲੈ ਕੇ ਸਾਢੇ ਛੇ ਸੋਲਾਂ, ਸੱਤ ਸੋਲਾਂ, ਫੋਰ ਵੀਲ ਡਰਾਈਵ ਦੇ ਫਰੰਟ ਟਾਇਰ ਵੀ ਹੈਗੇ ਹੈਗੇ, ਸਕਿਡ ਸਟੀਅਰ ਦੇ ਟਾਇਰ ਵੀ ਹੈਗੇ ਹੈਗੇ, ਦਸ ਸੋਲਾਂ ਦੇ ਟਾਇਰ ਆ ਗਏ, ਆਹ ਪਿੱਛੇ ਰਿਮ ਪਏ ਹੈਗੇ, ਫਰੰਟ ਰਿਮ, ਰੀਅਰ ਰਿਮ। Rim ਦੀ ਵੀ ਆਪਣੇ ਕੋਲੇ ਜਿਵੇਂ ਜੌਨ ਡੀਅਰ ਦੇ, ਕੁਬੋਟਾ ਦੇ, ਫੋਰਡ ਦੇ, ਮੈਸੀ ਦੇ ਜਾਂ ਸਾਰੇ ਰੰਗ ਵੀ ਹੈਗੇ ਆ ਤੇ ਸਾਈਜ਼ ਵੀ ਮੋਸਟਲੀ ਅਵੇਲੇਬਲ ਹੈ। ਇੱਧਰ ਆਪਣੀਆਂ ਸਾਰੀਆਂ ਸੀਟਾਂ ਪਈਆਂ। ਸੀਟਾਂ ਦੀ ਸਾਡੇ ਕੋਲੇ ਬਹੁਤ ਵੱਡੀ ਰੇਂਜ ਹੈਗੀ। ਸੀਟਾਂ ਦੀ ਰੇਂਜ ਤੁਹਾਨੂੰ ਆ ਸਾਡੇ ਕੋਲ ਜੋ ਹੈਗੀ ਕਿਤੇ ਕਿਸੇ ਕੋਲ ਵੀ ਨਹੀਂ ਮਿਲਣੀ, ਵੱਡੇ ਡੀਲਰ ਕੋਲੋਂ ਵੀ ਨਹੀਂ ਮਿਲਣੀ। ਸਾਡੇ ਕੋਲੇ ਘੱਟੋ ਘੱਟ ਲਾਈਕ ਜੌਨ ਡੀਅਰ ਦੀ ਹੋ ਗਈ, ਇੰਟਰਨੈਸ਼ਨਲ ਦੀ ਸੀਟ ਹੋ ਗਈ, ਫੋਰਡ ਦਾ ਬਲੂ ਕਲਰ ਹੋ ਗਿਆ, ਮਹਿੰਦਰਾ ਦਾ ਰੈੱਡ ਕਲਰ ਹੋ ਗਿਆ, ਇੰਟਰਨੈਸ਼ਨਲ ਦਾ ਰੈੱਡ ਕਲਰ ਹੋ ਗਿਆ। ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਆਪਣੇ ਕੋਲ ਅਵੇਲੇਬਲ ਹੈ ਤੇ ਇਹਦੇ ਡਿਫਰੈਂਟ ਸਟਾਈਲ ਵੀ ਹੈਗੇ ਆ, ਵੱਡੀ ਛੋਟੀ ਸੀਟ ਸਾਰੀਆਂ, ਲਾਈਕ ਕੈਟ ਕੁਆਲਿਟੀ ਵੀ ਹੈਗੀ ਆਪਣੇ ਕੋਲ। ਇਹਨਾਂ ਕੋਲ ਹਾਈ ਐਂਡ ਵੀ ਹੈਗੀ ਆ, ਓ ਈ ਐਮ ਟਾਈਪ ਵੀ ਹੈਗੀ ਹੈ। ਜਿਹੜੇ ਬੰਦੇ ਬਾਹਲੇ ਪੈਸੇ ਨਹੀਂ ਖਰਚਣੇ ਚਾਹੁੰਦੇ, ਉਹਨਾਂ ਲਈ ਥੋੜ੍ਹੀ ਜਿਹੀ ਲਾਈਟ ਕੁਆਲਿਟੀ ਵੀ ਹੈਗੀ ਹੈ। ਉੱਧਰ ਆਪਣਾ ਸਾਰਾ ਲਿੰਕੇਜ ਦਾ ਸਟੱਫ ਪਿਆ ਹੈਗਾ, ਜਿਵੇਂ ਟੌਪ ਲਿੰਕ ਲੈਣੀ ਹੈ ਜਾਂ ਲੋਅਰ ਲਿੰਕ ਹੋ ਗਈਆਂ ਜਾਂ ਚੇਨਾਂ ਚੂਨਾਂ ਹੋ ਗਈਆਂ, ਥੱਲੇ ਜਿਹੜਾ ਸਾਰਾ ਸਮਾਨ ਇਹ ਵੀ ਆਪਣੇ ਕੋਲੇ ਸਾਰਾ ਅਵੇਲੇਬਲ ਹੈਗਾ। ਰਿਮਾਂ ਦੇ ਬੋਲਟ ਵਗੈਰਾ ਹੋ ਗਏ, ਉਹ ਵੀ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦੀ ਪਿੰਨ, ਲਿੰਚ ਪਿੰਨ ਹੋ ਗਈ ਜਾਂ ਟਰਾਲੀ ਵਾਲੀਆਂ ਪਿੰਨਾਂ ਹੋ ਗਈਆਂ ਜਾਂ ਟੌਪ ਲਿੰਕ ਵਾਲੀਆਂ ਪਿੰਨਾਂ ਹੋ ਗਈਆਂ, ਸਾਰਾ ਉਹ ਸਾਰੀ ਚੀਜ਼ ਆਪਣੇ ਕੋਲ ਅਵੇਲੇਬਲ ਹੈ ਇੱਥੇ ਹੈਗੀ ਹੈਗੀ।
ਤਾਂ ਭਾਜੀ, ਫਾਰਮ ਦਾ ਪੂਰਾ ਜਿਹੜਾ ਟੂਰ ਹੈ ਉਹ ਤਾਂ ਦੇ ਦਿੱਤਾ ਆ, ਸਾਰਾ ਸਮਾਨ ਦਿਖਾ ਦਿੱਤਾ ਆ, ਤੇ ਜਿਵੇਂ ਹੁਣ ਸੇਲਸ ਵਗੈਰਾ ਜਿਹੜੀ ਹੁੰਦੀ ਹੈ ਇੱਥੇ, ਉਹ ਕੌਣ ਮੈਨੇਜ ਕਰਦਾ ਹੈ?
ਸੇਲਜ਼ ਦਾ ਐ ਜੀ, ਸਾਡਾ ਫੈਮਿਲੀ ਬਿਜ਼ਨਸ ਹੀ ਹੈ ਸਾਰਾ ਇਹ। ਸੋ ਸਾਡੇ ਬੱਚੇ ਸਾਰੇ ਨਾਲ ਸਪੋਰਟ ਕਰਦੇ ਆ। ਰਾਜ ਜੀ ਦੇ ਦੋਨੇ ਬੇਟੇ ਹੈਗੇ, ਇਹ ਮੇਰਾ ਬੇਟਾ ਅਮਿਤੋਜ ਹੈ, ਇਹ ਮੇਰਾ ਭਤੀਜਾ ਹੈਗਾ ਸ਼ਗਨ, ਇਹ ਰਾਜ ਜੀ ਦੇ ਬੇਟੇ ਆ ਪਨੀਤ ਤੇ ਪ੍ਰਤੀਕ। ਸੋ ਸਾਰਾ ਮੋਸਟਲੀ ਸੇਲ ਦਾ ਤੇ ਜੋ ਵੀ ਐਡਵਰਟਾਈਜ਼ਮੈਂਟ ਵਗੈਰਾ ਜਾਂ ਹੋਰ ਵੀ ਸੋਸ਼ਲ ਮੀਡੀਆ ਦਾ ਕੁਝ ਵੀ ਹੈ, ਸਾਰਾ ਇਹ ਇਹਨਾਂ ਦਾ ਹੀ ਕੰਮ ਹੈ ਇਹ। ਸੋ ਇਹ ਸਾਡੀ ਪੂਰੀ ਫੁੱਲ ਸਪੋਰਟ ਕਰਦੇ ਹੈਗੇ।
ਤੁਹਾਡੇ ਨਾਲ ਵੀ ਜ਼ਰੂਰ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਾਰਾ ਸੇਲਸ ਦਾ ਮੈਨੇਜ ਕਰਦੇ ਹੋ, ਕਿਸ ਤਰ੍ਹਾਂ ਨਾਲ ਮੈਨੇਜ ਕੀਤਾ ਜਾਂਦਾ?
ਸਾਡਾ ਅਸੀਂ ਸਟਾਰਟ ਤਾਂ ਕੀਤਾ ਮਾਰਕੀਟ ਪਲੇਸ ਫੇਸਬੁੱਕ ਤੋਂ, ਜਿੱਥੋਂ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਅਤੇ ਸਟਿਲ ਡੂਇੰਗ ਵੈਲ। ਇੰਸਟਾਗ੍ਰਾਮ ਹੋ ਗਿਆ, ਟਿਕਟੋਕ ਹੋ ਗਿਆ, ਅਸੀਂ ਆਪਣੀ ਪੂਰੀ ਐਡਵਰਟਾਈਜ਼ 'ਤੇ ਵੀਡੀਓ ਪਾਉਂਦੇ ਹਾਂ ਬਣਾ ਬਣਾ ਕੇ, ਜਿਹੜਾ ਵੀ ਟਰੈਕਟਰ ਮੋਡੀਫਾਈ ਹੁੰਦਾ, ਜੋ ਵੀ ਸਮਾਨ ਹੁੰਦਾ, ਜਿਸ ਤਰ੍ਹਾਂ ਅਮਿਤੋਜ ਹੋ ਗਿਆ, ਪੁਨੀਤ ਹੋ ਗਿਆ, ਪੂਰਾ ਪ੍ਰੋਪਰ ਸ਼ੇਅਰ ਦਿੰਦੇ ਨੇ ਆਪਣਾ।
ਅਤੇ ਫੋਨ ਨੰਬਰ ਅਸੀਂ ਭਾਅ ਜੀ ਦੇ ਜਿਹੜਾ ਜਿਹੜੇ ਪਾਰਟਨਰ ਨੇ ਅਤੇ ਮੇਰੇ ਫਾਦਰ ਸਾਹਿਬ ਹੋ ਗਏ, ਇਹਨਾਂ ਦਾ ਦਿੰਦੇ ਹਾਂ, ਅਤੇ ਥਰਡ ਮੈਂ ਆਪਣਾ ਦਿੰਦਾ, ਜੋ ਵੀ ਜੇ ਅਮਿਤੋਜ ਦਿੰਦਾ ਤਾਂ ਉਹ ਆਪਣਾ ਦਿੰਦਾ। ਅਤੇ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਸਾਨੂੰ ਮਾਰਕੀਟ ਪਲੇਸ ਤੋਂ। ਜਿੰਨੀ ਵੀ ਹਾਲ ਤੱਕ ਸੇਲਜ਼ ਹੋਈ ਹੈ ਸਾਡੀ, ਜ਼ਿਆਦਾ ਮਾਰਕੀਟ ਪਲੇਸ 'ਤੇ ਪਲੱਸ ਜਿਹੜੇ ਮੇਨ ਕੰਟੈਕਟਸ ਨੇ ਭਾਜੀ ਦੇ ਅਤੇ ਪਾਪਾ ਜੀ ਦੇ ਮੇਰੇ, ਉਹਨਾਂ ਤੋਂ ਹੋਇਆ।
ਮਤਲਬ ਬ- ਬਰੈਂਪਟਨ ਦੇ ਵਿੱਚ ਗੱਲ ਕਰੀਏ ਤਾਂ ਕਿੰਨੇ ਕੁ ਲੋਕ ਤੁਹਾਨੂੰ ਲੱਗਦਾ ਕਿ ਇੱਥੇ ਹੈਗੇ ਜਿਹੜੇ ਖੇਤੀਬਾੜੀ 'ਚ ਇੰਟਰਸਟ ਰੱਖਦੇ ਨੇ?
ਆਮ ਤੌਰ 'ਤੇ ਤਾਂ ਮੈਂ ਜਿਹੜੇ ਜਿਹੜੇ ਘਰ ਪੰਜਾਬੀ ਬੈਠਾ, ਹਰ ਕੋਈ ਬੰਦਾ ਖੇਤੀਬਾੜੀ ਕਰਨਾ ਚਾਹੁੰਦਾ, ਇਨਕਲੂਡਡ ਮੀ। ਗੱਲ ਹੈ ਵੀ ਬਜਟ ਕਿਸੇ ਕੋਲ ਕਿੰਨਾ ਹੈ, ਕਿੰਨਾ ਨਹੀਂ ਹੈ। ਸਾਰਿਆਂ ਦਾ ਚਾਅ ਹੈ ਵੀ ਸਾਰੇ ਬੈਕਗਰਾਊਂਡ ਖੇਤੀਬਾੜੀ ਹੈ, not just Punjab, South India ਤੋਂ ਲੈ ਕੇ ਨਾਰਥ ਇੰਡੀਆ ਤੱਕ ਸਭ ਖੇਤੀ ਕਰਨਾ ਚਾਹੁੰਦੇ ਨੇ ਅਤੇ ਸਾਰਿਆਂ ਦਾ ਮੋਟਿਵ ਵੀ ਇਹੀ ਹੈ ਵੀ ਅਸੀਂ ਖੇਤੀ 'ਚ ਇਨਵੋਲਵ ਹੋਈਏ।
ਤੇ ਇੱਥੇ ਕਾਫੀ ਲੋਕਾਂ ਨੂੰ ਵਧੀਆ ਜਿਹੜੇ ਸੰਦ ਨੇ ਉਹ ਨਹੀਂ ਮਿਲ ਸਕਦੇ ਸੀਗੇ, ਪਹਿਲਾਂ ਨਹੀਂ ਮਿਲਦੇ ਹੁੰਦੇ ਸੀ, ਪਰ ਹੁਣ ਤੁਸੀਂ ਜਿਹੜੀ ਸ਼ੁਰੂਆਤ ਕੀਤੀ ਹੈ ਤਾਂ ਤੁਹਾਡੇ ਜ਼ਰੀਏ ਲੋਕਾਂ ਨੂੰ ਬਹੁਤ ਬੈਨੀਫਿਟ ਹੋਏਗਾ।
ਨਹੀਂ, ਸੰਦ ਪਹਿਲਾਂ ਵਧੀਆ ਮਿਲਦੇ ਸੀ, ਇਹ ਨਹੀਂ ਵਧੀਆ ਮਿਲਦੇ ਸੀ, ਪਰ ਜਿਹੜੀ ਕੰਪਨੀਆਂ ਨੇ ਬਹੁਤ ਐਕਸਪੈਂਸਿਵ ਅਤੇ ਅਫੋਰਡੇਬਲ ਪ੍ਰਾਈਸ ਨਹੀਂ ਹੈਗੇ ਸਾਰਿਆਂ ਵਾਸਤੇ। ਪਰ ਅਸੀਂ ਜਿਹੜਾ ਲਿਆਂਦਾ ਸਮਾਨ ਅਫੋਰਡੇਬਲ ਪ੍ਰਾਈਸ ਅਤੇ Land four is really good company in India, ਜੋ ਕਿ ਅਫੋਰਡੇਬਲ ਪ੍ਰਾਈਸ ਅਤੇ ਗੁੱਡ ਕੁਆਲਿਟੀ ਵੀ ਹੈ, ਜੋ ਕਿ ਅਸੀਂ ਉਹਨਾਂ ਨੂੰ ਬੀਟ ਕਰਦੇ ਹਾਂ ਬਾਕੀ ਕੰਪਨੀਆਂ ਨੂੰ ਵੀ।
Thank you so much.
Thank you very much.
ਤਾਂ ਅੱਜ ਅਸੀਂ ਜਿਹੜਾ ਇਹ ਪ੍ਰੋਗਰਾਮ ਤੁਹਾਨੂੰ ਦਿਖਾਇਆ ਇਹ ਸੀਗਾ, ਇੱਕ ਫਾਰਮ ਹਾਊਸ ਤੇ ਲੈ ਕੇ ਆਏ ਸੀ ਕੈਲਡਨ ਦੇ ਵਿੱਚ, ਜਿਸ ਦਾ ਨਾਮ ਹੈ ਬੀ ਟਾਊਨ ਸਪਲਾਈ ਫਾਰਮ, ਤੇ ਉੱਥੇ ਜਿਹੜੀ ਟੀਮ ਹੈ, ਜਿਹੜੇ ਭਾਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਜੇਕਰ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਇਹਨਾਂ ਦੇ ਕੰਟੈਕਟ ਡਿਟੇਲਸ ਦੱਸਦੀਆਂ ਨੇ ਤੁਹਾਡੀ ਸਕਰੀਨ ਦੇ ਉੱਤੇ ਵੀ।